ਵੇ ਪੁੱਤ, ਵੇ ਪੁੱਤ, ਤੂੰ ਤਿਆਰ ਵਿਆਰ ਹੋ ਕੇ ਕਿੱਧਰ ਨੂੰ?
ਉਹ ਮੈਂ ਤਾਂ ਮਾਤਾ ਹਰਮਨ ਨਾਲ ਚੱਲਿਆ ਸੀਗਾ ਬਾਜ਼ਾਰ, ਥੋੜਾ ਜਿਹਾ ਕੰਮ ਸੀਗਾ ਉਹਨੂੰ।
ਇਹੋ ਜਿਹਾ ਕੀ ਕੰਮ ਸੀ?
ਉਹ ਸੀਗਾ ਕੋਈ ਆਪਣਾ ਜ਼ਰੂਰੀ ਕੰਮ ਸੀ ਮਾਤਾ।
ਚੱਲ ਕੋਈ ਨਾ, ਬਹਿ ਜਾ।
ਹਾਂ ਦੱਸ।
ਉਧਰਲਾ ਕਿਵੇਂ ਬਣਿਆ ਹੁਣ, ਕੀ ਸੋਚਿਆ ਤੂੰ?
ਉਹ ਮਾਤਾ, ਹੁਣ ਕੀ ਫਾਇਦਾ ਉਹਨਾਂ ਗੱਲਾਂ ਦਾ ਜਿਹੜੀਆਂ ਇੱਕ ਵਾਰ ਬੀਤ ਗਈਆਂ। ਹੁਣ ਤੈਨੂੰ ਪਤਾ ਤਾਂ ਹੈਗਾ, ਮੈਂ ਤਾਂ ਉਹ ਸਿੱਧਾ ਕੁੜੀ ਨੂੰ ਜਵਾਬ ਦਿੱਤਾ। ਹੁਣ ਵਾਰੀ-ਵਾਰੀ ਉਹ ਗੱਲਾਂ ਕਰਦੇ ਚੰਗੇ ਨਹੀਂ ਲੱਗਦੇ।
ਚੱਲ ਕੋਈ ਨਾ ਪੁੱਤ, ਫਿਰ ਮੈਂ ਤੈਨੂੰ ਐਂ ਕਹਿੰਦੀ ਸੀ, ਜੇ ਹੋਰ ਰਿਸ਼ਤਾ ਦੇਖ ਲਈ ਆਪਾਂ ਤੇਰੇ ਵਾਸਤੇ।
ਮਾਤਾ, ਗੱਲ ਤਾਂ ਮੈਂ ਤੇਰੇ ਨਾਲ ਆਪ ਵੀ ਕਰਨ ਲੱਗਿਆ ਸੀਗਾ ਕਿ ਤੂੰ ਕਿਤੇ ਹੋਰ ਨਾ ਹੁਣ ਮੇਰੀ ਗੱਲ ਚਲਾਈ ਰਿਸ਼ਤੇ ਦੀ।
ਲੈ ਕਿਉਂ?
ਕਿਉਂਕਿ ਇੱਕ ਕੁੜੀ ਨੂੰ ਮੈਂ ਵੀ ਪਸੰਦ ਕਰਦਾ ਹੈਗਾ, ਮੇਰੇ ਨਾਲ ਹੀ ਕਾਲਜ 'ਚ ਪੜ੍ਹਦੀ ਰਹੀ ਹੈ।
ਅੱਛਾ।
ਹਾਂ।
ਕਿਵੇਂ, ਉੱਚੇ ਖਾਨਦਾਨ ਦੀ ਹੈ ਕਿ ਜਾਂ ਠੀਕ ਠਾਕ ਹੀ ਨੇ?
ਨਹੀਂ ਮਾਤਾ, ਘਰੋਂ ਤਾਂ ਠੀਕ ਠਾਕ ਹੀ ਹੈ, ਕੱਲੀ ਮਾਤਾ ਹੈਗੀ ਉਹ ਕੁੜੀ ਦੀ, ਪਿਓ ਹੈ ਨਹੀਂਗਾ ਸਿਰ ਤੇ। ਨਾਲੇ ਤੂੰ ਆ ਵੱਡੇ ਘਰਾਂ ਦੀਆਂ ਤੋਂ ਲੈ ਕੇ ਕੀ ਕਰਨਾ ਰਿਸ਼ਤਿਆਂ ਤੋਂ? ਪਹਿਲਾਂ ਆਪਣੇ ਨਾਲ ਇੱਕ ਵਾਰੀ ਹੋਈ ਨਹੀਂ, ਉਹ ਵੀ ਤਾਂ ਵੱਡੇ ਘਰ ਦੀ ਸੀ, ਸਰਕਾਰੀ ਨੌਕਰੀ ਤੇ ਸੀ, patwaran ਲੱਗੀ ਹੋਈ ਸੀ। ਕੀ ਉਹਨੇ ਚੰਗੀ ਕਰੀ ਹੈ?
ਵੇ ਪੁੱਤ, ਫੇਰ ਵੀ ਆਂਢ ਗੁਆਂਢ ਦਾ ਵੀ ਦੇਖਣਾ ਪੈਂਦਾ, ਤੇ ਲੋਕ ਪਤਾ ਕੀ ਕੁਛ ਕਹਿਣਗੇ, ਕਹਿਣਗੇ ਪਤਾ ਨਹੀਂ ਕਿਉਂ ਇਹਨਾਂ ਨੇ ਗਰੀਬ ਘਰ ਦੀ ਕੁੜੀ ਲਈ ਹੈ। ਤਾਂ ਕਰਕੇ ਮੈਂ ਤੈਨੂੰ ਕਹਿੰਦੀ ਹਾਂ, ਜਿਵੇਂ ਆਪਣਾ ਸਰਦਾ ਵਰਦਾ ਘਰ ਹੈ ਨਾ, ਹਰ ਇੱਕ ਚੀਜ਼ ਆ ਆਪਣੇ, ਉਵੇਂ ਚੱਲ ਮਾੜਾ ਮੋਟਾ ਤਾਂ ਠੀਕ ਹੋਵੇ ਉਹਨਾਂ ਦਾ ਕਾਰੋਬਾਰ, ਐਂ ਤਾਂ ਨਹੀਂ ਹੁਣ ਜਮੀ ਗਰੀਬ ਲੈ ਲਈ ਆਪਾਂ।
ਉਹ ਦੇਖ ਮਾਤਾ, ਇਹਨਾਂ ਗੱਲਾਂ ਦਾ ਕੋਈ ਬਾਹਲਾ ਫਾਇਦਾ ਨਹੀਂ ਹੈਗਾ। ਨਾਲੇ ਤੂੰ ਰਿਸ਼ਤਾ ਮੇਰਾ ਕਰਾਉਣਾ ਹੈ, ਵਿਆਹ ਮੇਰਾ ਕਰਨਾ ਹੈ ਕਿ ਲੋਕਾਂ ਦਾ ਕਰਨਾ ਹੈਗਾ? ਲੋਕਾਂ ਦਾ ਕੰਮ ਤਾਂ ਕਹਿਣ ਦਾ ਹੁੰਦਾ ਹੈਗਾ, ਆਪਾਂ ਨੇ ਉਹਨਾਂ ਦੀਆਂ ਗੱਲਾਂ ਤੇ ਧਿਆਨ ਦੇ ਕੇ ਕੀ ਕਰਨਾ ਹੈਗਾ?
ਵੇ ਪੁੱਤ, ਮੈਂ ਤਾਂ ਤੈਨੂੰ ਤਾਂ ਕਹਿਨੀ ਆ ਵੀ ਆਪ ਤੋਂ ਉੱਚੇ ਖਾਨਦਾਨ ਦੀ ਹੋਵੇ ਜਾਂ ਬਰਾਬਰ ਦੀ ਤਾਂ ਹੋਵੇ। ਆ ਕੱਲ੍ਹ ਨੂੰ ਲੋਕ ਆਂਢ ਗੁਆਂਢ ਕੀ ਕਹੂਗਾ, ਹੈਂ? ਸਰੀਕੇ ਦਾ ਹੀ ਨਹੀਂ ਮੂੰਹ ਫੜਿਆ ਜਾਣਾ, ਕਹਿਣਗੇ ਪਤਾ ਨਹੀਂ ਕਿਉਂ ਲਈ ਹੈ ਗਰੀਬ ਘਰ ਦੀ ਕੁੜੀ। ਚੱਲ ਠੀਕ ਹੈ ਪੁੱਤ, ਜੇ ਤੂੰ ਕਹਿਣਾ, ਪਰ ਫੇਰ ਵੀ ਮਾੜਾ ਮੋਟਾ ਤਾਂ ਦੇਖ ਲਈ ਪੁੱਤ।
ਕੋਈ ਨਾ ਮਾਤਾ, ਕੁੜੀ ਸਿਆਣੀ ਹੈ, ਵਧੀਆ ਪੜ੍ਹੀ ਲਿਖੀ ਹੈ, ਨਰਮ ਸੁਭਾਅ ਦੀ ਹੈਗੀ, ਨਾਲੇ ਘਰੇ ਕੰਮ ਕਰਨ ਵਾਲੀ ਹੈ। ਇਹ ਨਹੀਂ ਹੈਗਾ ਵੀ ਚੱਕਿਆ ਝੋਲਾ ਇੱਧਰ ਵਗ ਗਈ, ਚੱਕਿਆ ਝੋਲਾ ਇੱਧਰ ਵਗ ਗਈ। ਤੇਰੀ ਵਧੀਆ ਸੇਵਾ ਕਰੂ, ਘਰ ਦਾ ਕੰਮ ਕਾਰ ਸਾਂਭੂਗੀ, ਹੋਰ ਤੈਨੂੰ ਕੀ ਚਾਹੀਦਾ?
ਚੱਲ ਠੀਕ ਹੈ ਪੁੱਤ, ਫਿਰ ਜਿਵੇਂ ਤੂੰ ਖੁਸ਼ ਉਵੇਂ ਮੈਂ। ਕਰ ਲੈ, ਦੇਖੀ ਜਾਊ।
ਹੋਰ ਨਾਲੇ ਤੂੰ ਹੁਣ ਜਿਹੜੀਆਂ ਮਾਤਾ ਪੁ- ਪੁਰਾਣੀਆਂ ਗੱਲਾਂ ਬੀਤ ਗਈਆਂ, ਉਹਨਾਂ ਨੂੰ ਵਾਰੀ-ਵਾਰੀ ਛੇੜਿਆ ਨਾ ਕਰ, ਕੋਈ ਫਾਇਦਾ ਨਹੀਂਗਾ ਹੁਣ। ਚੱਲ ਠੀਕ ਹੈ, ਮੈਂ ਚੱਲਿਆ ਹੁਣ, ਫਿਰ ਮੈਂ ਲੇਟ ਵਾਲਾ ਹੋ ਜਾਊਗਾ।
ਜਾਇਆ ਪੁੱਤ, ਜਾਇਆ।
ਚੰਗਾ ਮਾਤਾ।
ਠੀਕ ਹੈ।
ਦੱਸ ਜੇ ਹੁਣ ਜ਼ੋਰ ਜ਼ਬਰਦਸਤੀ ਕਰਦੀ ਆ, ਫਿਰ ਕਹੂਗਾ ਮੇਰੀ ਮਾਂ ਮੈਨੂੰ ਐਂ ਕਰਦੀ ਆ। ਚੱਲ ਕੋਈ ਨਾ ਮਾਲਕਾ, ਦੇਖਦੇ ਹਾਂ ਕੀ ਰੰਗ ਲੱਗਦੇ ਨੇ ਗਾਹਾਂ।
ਲੈ ਕੀ ਕਰੂ ਬੰਦਾ ਹੈ, ਕਲਯੁਗੇ ਬਹੁਤ ਹੈ, ਬਾਹਲਾ ਜ਼ਿਆਦੇ ਹੈ। ਇੰਨੇ ਸ਼ਾਰਟ ਕੱਪੜੇ ਕੁੜੀਆਂ ਜਾਂ ਰੀਲਾਂ ਪਾ ਰਹੀਆਂ ਨੇ ਕਿਧਰੇ ਹੈ, ਫਿਰ ਕਹਿੰਦੇ ਨੇ ਜਵਾਕ ਹੱਥੋਂ ਲੰਘ ਗਈ।
ਉਹ ਕੀ ਬੜੀ ਆ ਨਾਰਮਣਾ?
ਹੈ?
ਕੀ ਬੜੀ ਆ ਨਾ?
ਕੁਛ ਨਹੀਂ, ਮੈਂ ਤਾਂ ਰੀਲਾਂ ਹੀ ਦੇਖਦਾ ਹੀਗਾ, ਕਲਯੁਗ ਮਹਾ ਹੈ।
ਉਹ ਕਲ ਆ ਗਿਆ ਕਲਯੁਗ ਦਾ ਤਾਂ ਪੁੱਛਣਾ।
ਆ ਗਿਆ, ਚੱਲੀਏ ਫਿਰ।
ਚੱਲ ਚੱਲ ਗਏ।
ਉਹ ਅੜੀ ਪਗਾ ਲਈ ਹੈ
ਕਾਦੀ ਅੜੀ?
patwaran ਵਾਲੀ।
ਓਏ ਕਿੱਥੋਂ ਯਾਰ ਅੜੀ ਪਕਾ ਲਈ, patwaran ਤਾਂ ਆਈ ਵੀ ਤੇ ਗਈ ਵੀ।
ਕਿਵੇਂ ਸਮਝਿਆ ਨਹੀਂ ਮੈਂ, ਇੰਨੀ ਸੋਹਣੀ ਜਨਾਨੀ ਆ ਜੇ ਇਦੂ ਬਾਅਦ ਚ ਵਗ ਜੇ ਤਾਂ ਗੱਲ ਕੋਈ ਸਮਝ ਨਹੀਂ ਆਈ। ਤੂੰ ਗੱਲਾਂ ਦੋ ਮੀਨਿੰਗ ਵਾਲੀਆਂ ਨਾ ਕਰ, ਸਿੱਧੀ ਸਿੱਧੀ ਗੱਲ ਦੱਸ ਮੈਨੂੰ।
ਉਹ ਹੁਣ ਯਾਰ ਤੈਨੂੰ ਮੈਂ ਕੀ ਦੱਸਾਂ, ਜਿਹਦੇ ਨਾਲ ਉਹਦਾ ਪਹਿਲਾਂ ਨਹੀਂ ਰਿਸ਼ਤਾ ਹੋਇਆ ਸੀ, ਤੈਨੂੰ ਮੈਂ ਦੱਸਿਆ ਸੀਗਾ ਫੌਜੀ ਸੀਗਾ,
ਹਾਂ ਹਾਂ, ਫੌਜੀ ਸ਼ਹੀਦ ਹੋ ਗਈ ਉਹ ਤਾਂ ਯਾਰ, ਗੋਲੀ ਵੱਜੀ ਸੀ ਉਹਦੇ ਤਾਂ ਹੈ।
ਕਿੱਥੋਂ ਸ਼ਹੀਦ ਹੋ ਗਿਆ ਉਹ ਤਾਂ ਸਾਲਾ ਮੇਰਾ ਪਤਾ ਨਹੀਂ ਕਬਰਾਂ ਕੁਬਰਾਂ ਚ ਉੱਠ ਕੇ ਆ ਗਿਆ ਦੁਬਾਰੇ।
ਹਾਂ, ਗੋਲੀ ਕੱਢ ਲਈ ਫਿਰ ਇਹ ਉਹ ਜਿਹੜੀ ਵੱਜੀ ਸੀਗੀ। ਫਿਰ ਤੂੰ ਤਾਂ ਆਪੇ ਗਿਆ ਯਾਰ, ਕਹਿੰਦਾ ਸ਼ਹੀਦ ਹੋ ਗਈ, ਕਹਿੰਦਾ ਮੇਰੇ ਤਾਂ।
ਉਹ ਲੱਗਿਆ ਤਾਂ ਪਹਿਲਾਂ ਮੈਨੂੰ ਵੀ ਆਹੀ ਸੀਗਾ।
ਹਾਂ ਹਾਂ,
ਉਹ ਤਾਂ ਕਹਿੰਦੀ ਮੈਨੂੰ ਕੋਈ ਗਲਤਫਹਿਮੀ ਹੋ ਗਈ ਸੀਗੀ, ਚਿੱਠੀ ਗਲਤ ਘਰੇ ਪਹੁੰਚ ਗਈ।
ਅ- ਅੱਛਾ,
ਨਾਲੇ ਸਾਰਾ ਕੁਝ ਜੇ ਮੈਨੂੰ ਰੀਤ ਨਾ ਦੱਸਦੀ ਫੇਰ ਕਿੱਥੋਂ ਪਤਾ ਲੱਗਣਾ ਸੀਗਾ।
ਹਾਂ, ਅੱਛਾ, ਰੀਤ ਨੇ ਦੱਸਿਆ ਤੈਨੂੰ।
ਉਹ ਤਾਂ ਕਿਤੇ ਉਹਨੇ ਇਕੱਠੇ ਬੈਠੇ ਦੇਖ ਲਏ, ਉਹਨੇ patwaran ਪਹਿਲਾਂ ਦੇਖੀ ਹੋਈ ਸੀ।
ਉਹ ਗੱਲਾਂ ਦੀਆਂ ਗੱਲਾਂ ਹਨਾ, ਸਹੁਰੇ ਸਰਕਾਰੀ ਨੌਕਰੀ, ਤੇਰੇ ਤਾਂ ਕਰਮ ਖੁੱਲ ਗਈ। ਐ ਲਾਲਾ ਵੀ ਸਾਰੀ ਉਮਰ ਬੈਠੀ ਖਾਈ ਜਾਂਦਾ ਹਨਾ, ਲੋੜ ਹੀ ਨਹੀਂ ਸੀ ਕੰਮ ਕਰਨ ਦੀ। patwaran ਸੀ ਕਾਹੇ ਕੱਢਵੀਂ, ਐ ਸੋਹਣੀ ਵੀ ਸੀ ਅਗਲੀ, ਇਹੋ ਜੀ ਗੱਲ ਨਹੀਂ, ਨੂਰ ਸੀ ਚਿਹਰੇ ਤੇ, ਸੋਹਣਾ ਸੀ, ਮੜੰਗਾ ਪੈਂਦਾ ਸੀ ਉਹ।
ਓਏ ਉਹ ਤਾਂ ਗੱਲ ਠੀਕ ਹੈ, ਪਰ ਜੇ ਕੱਲ ਨੂੰ ਇਹੋ ਜਿਹਾ ਫੌਜੀ ਵਰਗਾ ਆ ਕੇ ਕੋਈ ਉਨੀ ਕੀ ਗੱਲ ਹੋ ਜਾਂਦੀ, ਪਿੰਡ 'ਚ ਮੇਰੀ ਕੀ ਰਹਿ ਜਾਂਦੀ?
ਹਾਂ, ਪਰ ਐ ਵੀ ਇੱਜ਼ਤ ਮੇਨ ਹੈ, ਸਹੀ ਗੱਲ ਹੈ, ਤੂੰ ਪੁਆਇੰਟ ਸਹੀ ਕਰਿਆਗਾ ਵੀ ਐ ਬੰਦੇ ਦੀ ਜਿਹੜੇ ਦੀ ਹੁਣ ਜੇ ਪਿੰਡ ਚ ਆ ਕੇ ਉਹ ਕਹਿ ਦਿੰਦਾ ਵੀ ਮੇਰੇ ਘਰ ਵਾਲੀ ਐ, ਫਿਰ ਤੇ ਤਾਂ ਇੱਜ਼ਤ ਰਹਿਣੀ ਨਹੀਂ ਸੀ ਕੋਈ।
ਪਰ ਗੱਲ ਤਾਂ ਉਹੀ ਆ ਨਾ। ਦੇ ਹੋਰ ਹੁਣ
ਕਿ ਹੁਣ ਪਿੰਡ ਚ ਤੁਹਾਡੇ ਯਾਰ ਠੁੱਕ ਹੈ ਤੁਹਾਡੀ, ਸਰਦਾਰ ਬੰਦੇ ਹਨਾ। ਤੇ ਹੁਣ ਮੈਨੂੰ ਐਂ ਦੱਸ ਵੀ ਰੀਤ ਕੀ ਕਹਿੰਦੀ ਐ ਹੁਣ ਤੈਨੂੰ?
ਯਾਰ ਆਹੀ ਗੱਲ ਆਹੀ ਗੱਲ ਪੈ
ਕੁੜੀ ਰੀਤ ਸਿਆਣੀ ਐ, ਮੇਰੀ ਗੱਲ ਸੁਣ ਲੈ, ਆਪਣੇ ਨਾਲ ਪੜ੍ਹੀ ਆ ਉਹ, ਠੀਕ ਹੈ, ਆਪਾਂ ਨੂੰ ਰੀਤ ਬਾਰੇ ਵੀ ਪਤਾ ਹੈ, ਠੀਕ ਹੈ, ਨੌਲੇਜ ਵਾਲੀ ਕੁੜੀ ਹੈ, ਵਧੀਆ ਪੜ੍ਹੀ ਲਿਖੀ ਹੈ, ਚੰਗੇ ਪਰਿਵਾਰ ਦੀ ਆ ਉਹ। ਮੈਂ ਕਹਿੰਦਾ ਤੂੰ ਉਹਦੇ ਨਾਲ ਹੀ ਕਰਵਾ ਲੈ ਰਿਸ਼ਤਾ।
ਓਏ ਆਹੀ ਗੱਲ ਤਾਂ ਪਹਿਲਾਂ ਮੈਂ ਹੁਣ ਮਾਤਾ ਨਾਲ ਕਰਕੇ ਆਇਆਗਾ।
ਹਾਂ
ਮਾਤਾ ਨੂੰ ਤਾਂ ਮੈਂ ਕਿਹਾ ਹੈ, ਮੈਂ ਕਿਹਾ ਵੀ ਐਂ ਕਰਕੇ ਉਹ ਕੁੜੀ ਮੇਰੇ ਨਾਲ ਪੜ੍ਹਦੀ ਰਹੀ ਹੈ।
ਹਾਂ ਹਾਂ,
ਮਾਤਾ ਪਹਿਲਾਂ ਤਾਂ ਥੋੜੀ ਜਿਹੀ ਚੱਲਦੀ ਸੀ, ਕਹਿੰਦੀ ਗਰੀਬ ਘਰ ਦੀ ਹੈ, ਪਰ ਮੈਂ ਕਿਹਾ ਵੀ ਤੂੰ ਗਰੀਬ ਘਰ ਦੀ ਅਮੀਰ ਘਰ ਦੀ ਤੂੰ ਕੀ ਲੈਣਾ, ਆਪਣੇ ਕੋਲੇ ਘੱਟ ਕਿਹੜੀ ਚੀਜ਼ ਦੀ ਹੈ।
ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਅਮੀਰ ਘਰ ਦੀ ਤੋਂ ਕੀ ਕਰੇਂਗਾ ਜੇ ਉਰੇ ਗਲਤ ਚੱਲੀ ਗਈ ਫਿਰ ਔਖਾ ਹੈ ਆਪਦੀ। ਮੇਰੀ ਗੱਲ ਸੁਣ, ਕੁੜੀ ਹੋਵੇ ਇੱਜ਼ਤਦਾਰ ਆ, ਗਰੀਬੀ ਅਮੀਰੀ ਤਾਂ ਚੱਲਦੀ ਰਹਿੰਦੀ ਆ, ਬੰਦੇ ਨਾਲ ਦੁੱਖ ਸੁੱਖ ਜ਼ਿੰਦਗੀ ਚ ਆਉਂਦੇ ਰਹਿੰਦੇ ਨੇਗੇ।
ਉਹ ਗੱਲ ਤਾਂ ਉਹੀ ਹੈ ਨਾ।
ਹਾਂ,
ਬਾਕੀ ਸਿਰੇ ਤੈਨੂੰ ਪਤਾ ਯਾਰ ਨਰਮ ਸੁਭਾਅ ਦੀ ਕਿੰਨੀ ਹੈਗੀ ਉਹ।
ਸੁਭਾਅ ਨਰਮ ਹੈ, ਇੱਜ਼ਤਦਾਰ ਕੁੜੀ ਹੈ, ਗਾਹਾਂ ਐ ਨਹੀਂ ਹੈਗਾ ਵੀ ਪਰਿਵਾਰ ਕੋਈ ਐਂ ਹੈ, ਪਰਿਵਾਰ ਵੀ ਇੱਜ਼ਤਦਾਰ ਹੈ, ਮੇਨ ਇੱਜ਼ਤ ਹੁੰਦੀ ਹੈ, ਗਰੀਬੀ ਅਮੀਰੀ ਕੋਈ ਨਹੀਂ ਦੇਖਦਾ। ਤੂੰ ਮਾਤਾ ਨੂੰ ਇਹ ਗੱਲ ਸਮਝਾ, ਜੇ ਦੇਖ ਲੈ patwaran ਪਹਿਲਾਂ ਤੇਰੇ ਹੱਥੋਂ ਲੰਘ ਗਈ, ਹੁਣ ਜੇ ਕਿਤੇ ਰੀਤ ਵਰਗੀ ਤੇਰੇ ਹੱਥੋਂ ਲੰਘ ਗਈ ਨਾ, ਤੇਰੀ ਜ਼ਿੰਦਗੀ ਖਰਾਬ ਹੋ ਜਾਊਗੀ, ਮੈਂ ਤੈਨੂੰ ਸਹੀ ਗੱਲ ਦੱਸਾਂ।
ਇਦੋਂ ਬਾਅਦ ਤਾਂ ਰਿਸ਼ਤਾ ਹੋਣਾ ਵੀ ਰਿਹਾ। ਪਹਿਲੀ ਗੱਲ ਤਾਂ ਇਹ ਹਿਸਾਬ ਲਾ ਲਾ ਤੂੰ, ਰਿਸ਼ਤਾ ਦੇਖਣ ਵੇਲੇ ਵਾਲਾ ਕਿਹੜੀ ਚੀਜ਼ ਦੇਖਦਾ ਹੁੰਦਾ ਹੈਗਾ?
ਹਾਂ।
ਵੀ ਮੁੰਡੇ ਦਾ ਪਹਿਲਾਂ ਕੋਈ ਇਹੋ ਜਿਹਾ ਕੋਈ ਚੱਗਾ ਚੱਕਰ ਕਿਤੇ ਚੱਲਦਾ ਤਾਂ ਨਹੀਂ, ਜਦੋਂ ਕਿਸੇ ਨੂੰ ਪਤਾ ਲੱਗ ਗਿਆ ਵੀ ਰਿਸ਼ਤਾ ਹੋ ਕੇ ਟੁੱਟਿਆ ਹੋਇਆ ਪਹਿਲਾਂ।
ਯਾਰ ਸੋਡੇ ਵਾਲੀ ਜਿਹੜੀ ਆਹ ਤੇਰੇ ਵਾਲੀ ਤਾਈ ਮਸ ਪੇ ਭਾਈ ਪਾਲੋ ਕੀ ਨਾ ਉਹਦਾ ਪਾਲੋ, ਪਤਾ ਨਹੀਂ ਪੈਲੋ, ਉਹ ਭਾਨੀ ਮਾਰ ਦੂਗੀ ਯਾਰ, ਤੇਰਾ ਰਿਸ਼ਤਾ ਨਹੀਂ ਹੋਣ ਦੇਣਾ।
ਹੂੰ ਪਾਲੋ।
ਤੂੰ ਚੁੱਪ ਕਰਕੇ ਮਾਤਾ ਨੂੰ ਇਹ ਗੱਲ ਸਮਝਾ, ਕਹਿੰਦੇ ਗਰੀਬੀ ਅਮੀਰੀ ਦੇਖ ਰੱਬ ਨੇ ਆਪਣੇ ਸਾਰਾ ਕੁਝ ਦਿੱਤਾ ਹੋਇਆ ਹੈ, ਹੈਂ ਕਹਿੰਦੇ ਕੁੜੀ ਸਿਆਣੀ ਹੈ, ਤੂੰ ਰਿਸ਼ਤਾ ਕਰਾ ਲਾ ਚੁੱਪ ਕਰਕੇ ਛੇਤੀ, ਨਾਲ ਦੀ ਨਾਲੇ ਵਿਆਹ ਕਰ ਦਿਓ।
ਕੇਰਾਂ ਦਾ ਮਾਤਾ ਨੇ ਹਾਮੀ ਭਰਤੀ, ਕਹਿੰਦੀ ਤੂੰ ਗੱਲ ਅੱਗੇ ਚਲਾ ਲਾ।
ਪਰਤੀ। ਹਾਂ, ਫਿਰ ਤੂੰ ਚਲਾ ਕਰ ਗੱਲ, ਫਿਰ ਰੀਤ ਨਾਲ ਨੰਬਰ ਹੋਊਗਾ ਤੇਰੇ ਕੋਲੇ, ਨਹੀਂ ਮੈਂ ਕਰ ਲੈਣਾ, ਮੇਰੇ ਨਾਲ ਵਿਚਾਰੀ ਵਧੀਆ ਹੈ।
ਓਏ ਗੱਲ ਤਾਂ ਕੋਈ ਨਾ ਮੈਂ ਕਰ ਲੂੰਗਾ, ਤੂੰ ਚੱਲ ਹੁਣ ਆਪਾਂ ਚੱਲੀਏ, ਬੜੀਆਂ ਗੱਲਾਂ ਨਾ ਮਾਰ ਤੂੰ।
ਹਾਂ ਚੱਲ ਫਿਰ ਚੱਲ ਤੂੰ।
ਇੱਕ ਤਾਂ ਗੱਲ ਤਾਂ ਲੰਮੀ ਪੀਂਘ ਪਾ ਕੇ ਬੈਠ ਜਾਣਾ।
ਨਹੀਂ ਐ ਨਹੀਂ ਪਤਾ ਕੀ ਚੱਕਰ ਹੈ ਫਿਰ ਯਾਰ, ਮੇਰਾ ਭਾਈ ਦੁੱਖ ਚ ਹੋਵੇ, ਮੈਂ ਨਾ ਉਹਦਾ ਸੁੱਖ ਕਰਾਂ, ਫਿਰ ਉਹਦਾ ਤਾਂ ਕੋਈ ਫਾਇਦਾ ਨਹੀਂ।
ਚੱਲ ਆ ਜਾ ਆ ਜਾ।
ਚੱਲੀਏ? ਚੱਲ ਸੁਣੋ ਨਾ, ਲੱਤ ਤੋੜਦੀ ਮੇਰੀ ਕੋਈ ਹੈ।
ਨਾ ਨਾ ਨਾ, ਲੱਤ ਨਹੀਂ ਯਾਰ, ਮੇਰਾ ਕੋਰਸ ਕਰਿਆ ਹੈ।
ਐਤਕੀ ਜੀ ਐਤਕੀ ਜੀਰੀ ਵੀ ਨਹੀਂ ਵਧੀਆ ਹੋਈ, ਨਹੀਂ ਮੇਰਾ ਪਾਪਾ ਰਾੜ ਪਵਾ ਦੇ।
ਲਾ ਲੈ ਮੁੱਛਲ ਮੇਰੇ ਸਾਲੇ, ਤਾਂ ਮੈਂ ਆਪ ਮੁੱਛਲ ਲਾਉਂਦੇ।
ਮੇਰੀ ਹੋਰ ਗੱਲ ਛੱਡ, ਮੇਰੀ ਗੱਲ ਸੁਣ, ਆਪਣੇ ਨਾਲ ਪ੍ਰਗਤੀ ਨਹੀਂ ਸੀਗਾ
ਹਾਂ, ਆਪਣੇ ਵਾਲਾ ਕਿਹੜਾ?
ਓਏ ਪਟਵਾਰੀ, ਓਲਡ ਪਟਵਾਰੀ।
ਓਲਡ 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 ਪੁਰਾਣਾ।
ਹਾਂ ਪੁਰਾਣਾ ਪੁਰਾਣਾ, ਹੁਣ ਪੁਰਾਣਾ ਵੀ ਸੁਣਦਾ ਕਿਵੇਂ ਹੋਇਆ।
ਹਾਂ
patwaran ਦਾ ਰਿਸ਼ਤਾ ਹੋ ਗਿਆ, ਸਾਰਾ ਕੁਝ ਹੋ ਗਿਆ, ਹਵਾ ਗਿਆ।
ਹਾਂ
ਕੀ ਕਹਿੰਦੇ ਜਿਹੜਾ ਉਹ ਕਹਿੰਦੇ ਫੌਜੀ ਸੀ ਉਹਦੇ ਘਰ ਵਾਲਾ, ਉਹਦੇ ਕਿਤੇ ਕਹਿੰਦੇ ਗੋਲੀ ਗੋਲੀ ਵੱਜੀ ਹੋਣੀ, ਪਹਿਲਾਂ ਖਬਰ ਝੂਠੀ ਡਾਤੀ, ਫੌਜੀ ਕੋਈ ਹੋਰ ਮਰਿਆ ਹੈ, ਖਬਰ ਉਹਨਾਂ ਦੇ ਘਰੇ ਆ ਗਈ ਵੀ ਫੌਜੀ ਮਰ ਗਿਆ।
ਹਾਂ ਹਾਂ, ਠੀਕ ਹੈ ਬੇ।
ਤੇ ਭਾਈ ਇਹ ਤੋਂ ਬਾਅਦ ਚ ਉਹਦਾ ਰਿਸ਼ਤਾ patwaran ਦਾ ਆਪਣੇ ਨੇ ਪ੍ਰਗਟੀ ਨੂੰ ਕਰਤਾ, ਆਪਣਾ ਵਾਲਾ ਪ੍ਰਗਟੀ ਹਵਾ ਚ ਉੱਡਿਆ ਫਿਰੇ।
ਹਾਂ, ਆਪਣੇ ਨੂੰ ਮੇਰੇ ਸਾਲੇ ਤੇਰੀ ਸਾਲੀ ਹੈ।
ਸੋ ਓਏ ਸੁਣਤਾ ਲੈ ਗੱਲ, ਪਹਿਲਾਂ ਧਿਆਨ ਨਾਲ ਸੁਣਿਆ ਕਰ।
ਹਾਂ ਹਾਂ
ਆਪਣਾ ਜਦੋਂ ਹਵਾ ਚ ਉੱਡਿਆ ਫਿਰੇ ਵੀ patwaran ਦਾ ਰਿਸ਼ਤਾ ਆ ਗਿਆ, ਗੱਲ ਬਣ ਗਈ, ਕਿਉਂ ਸਰਕਾਰੀ ਨੌਕਰੀ ਆ, ਵਧੀਆ ਪੈਸਾ ਫੁੱਲ,
ਹਾਂ ਹਾਂ ਹਾਂ, ਲੱਖ ਰੁਪਇਆ ਆ ਗਿਆ, ਮਸ਼ੀਨ ਆ ਗਈ ਘਰੇ, ਮਸ਼ੀਨ ਆ ਗਈ, ਮਸ਼ੀਨ ਆ ਗਈ ਨੋਟਾਂ ਘਰੇ।
ਹਾਂ ਨੋਟਾਂ ਦੀ ਮਸ਼ੀਨ ਆ ਗਈ ਸਮਝਾ। ਤੇ ਇਦੋਂ ਬਾਅਦ ਚ ਭਾਈ ਚੱਲ ਕੀ ਹੋਇਆ, ਉਹ ਕਹਿੰਦੇ ਵੀ ਫੌਜੀ ਆ ਗਿਆ ਵਾਪਸ, ਛੁੱਟੀ ਆਇਆ ਹੋਣਾ।
ਅੱਛਾ,
ਹਾਂ ਖਬਰ ਤਾਂ ਝੂਠੀ ਸੀ ਵੀ ਮਰ ਗਿਆ ਫੌਜੀ, ਹਾਂ ਉਹ ਮਰਿਆ ਕੋਈ ਹੋਰ ਸੀ।
ਮਰ ਗਿਆ, ਮਰਿਆ ਉਦੋਂ ਹੋਰ ਤਾਂ ਕੋਈ।
ਉਹ ਜਦੋਂ ਖਬਰ ਆਈ ਫਿਰ ਹੁਣ ਭਾਈ ਉਹ ਇਹਨੂੰ ਛੱਡ ਗਈ ਆਪਣੇ ਵਾਲੇ ਪ੍ਰਗਟੀ ਨੂੰ। ਪ੍ਰਗਟੀ ਮੇਰੇ ਕੋਲੇ ਆਇਆ ਉਹ ਕੱਲ, ਮੇਰੇ ਕੋਲੇ ਆ ਕੇ ਰੋਇਆ, ਦੁੱਖ ਵੰਡਾਏ ਮੇਰੇ ਨਾਲ, ਕਹਿੰਦਾ ਵੀ ਹਰਮਨ ਸਿਆਂ ਬਹੁਤ ਔਖਾ, ਕਹਿੰਦਾ ਮਹਾ ਮੇਰੀ ਗੱਲ ਸੁਣ ਲੈ, ਤੇਰੇ ਹੁਣ ਤਾਂ ਇਦੋਂ ਬਾਅਦ ਨਾ ਤਾਂ ਤੈਨੂੰ ਹੋਵੇ ਰਿਸ਼ਤਾ, ਆਹ ਐਕਸ਼ਨ ਹੋਰੇ ਲੋਟ ਜੇ ਕਿਵੇਂ ਕਰੀਏ ਨਾ ਹੈ ਦੇਖ, ਮੈਂ ਕਿਹਾ ਨਾ ਤਾਂ ਹੋਵੇ ਤੈਨੂੰ ਰਿਸ਼ਤਾ ਹੈ, ਮੈਂ ਜਿਹੜੀ ਰੀਤ ਸੀ, ਰੀਤ ਸਾਡੇ ਨਾਲ ਪੜ੍ਹਦੀ ਹੁੰਦੀ ਕੁੜੀ ਨਾਲ ਦੇ ਪਿੰਡ ਵਾਲੀ, ਮਾਂ ਤੂੰ ਉਹਦਾ ਰਿਸ਼ਤਾ ਲੈ ਲਾ ਹੈ।
ਹਾਂ ਹਾਂ, ਅੱਛਾ ਅੱਛਾ, ਹਾਂ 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 ਹਾਂ, ਅੱਛਾ ਅੱਛਾ,
ਜਦੋਂ ਮੈਨੂੰ ਆਖਿਆ ਮੈਂ ਉਹਦਾ ਰਿਸ਼ਤਾ ਲੈ ਲਾ, ਕਹਿੰਦਾ ਯਾਰ ਮੇਰੇ ਵਾਲੀ ਬੇਬੇ ਨਹੀਂ ਮੰਨਦੀ, ਕਹਿੰਦਾ ਉਹ ਕਹਿੰਦੇ ਵੀ ਗਰੀਬ ਘਰ ਦੀ ਆਇਆ ਫਲਾਣਾ, ਯਾਰ ਮੇਰੀ ਅਮੀਰ ਘਰ ਨੂੰ ਚੱਟੂ ਯਾਰ, ਜਦੋਂ ਕੁੜੀ ਦੀ ਇੱਜ਼ਤ ਨਾ ਹੋਈ ਕੋਈ।
ਹਾਂ, ਕੁੜੀ ਸਹੀ ਹੈ, ਕੁੜੀ ਕੁੜੀ ਸਹੀ ਹੈ।
ਉਹ ਕੁੜੀ ਸਹੀ ਹੈ, ਉਹ ਕੁੜੀ ਸਹੀ ਹੈ।
ਹਾਂ
ਮੈਨੂੰ ਆਖਿਆ ਮੈਂ ਤੂੰ ਰਿਸ਼ਤਾ ਲੈ ਲੈ ਚੁੱਪ ਕਰਕੇ, ਤੇਰੀ ਜ਼ਿੰਦਗੀ ਬਸ ਜੂਗੀ, ਹੈ ਸੌਖਿਆਂ 'ਚ ਰਹਿ ਜਾਏਗਾ ਤੂੰ।
ਹਾਂ ਹਾਂ,
ਜੇ ਕਿਤੇ ਐਕਸ਼ਨ ਦੇ ਪੁੱਠੇ ਕਰ ਰਿਹਾ ਤੂੰ, ਪੁੱਠਾ ਚੱਲ ਰਿਹਾ ਤੂੰ, ਮੈਨੂੰ ਠੀਕ ਨਹੀਂ ਲੱਗਦਾ, ਤੂੰ ਦੂਜੇ ਲੋਟ ਹੈ ਹੈ।
ਨਾ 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 ਨਾ, ਮੈਂ ਮੇਰੇ ਹਾਲੇ ਚਮਾਟਾ ਮਾਰੂ।
ਹਾਂ ਫਿਰ ਤੂੰ ਆ ਇਹੋ ਜਿਹੀ ਗੱਲਾਂ ਕੀ ਕਰਦਾ?
ਤੇ ਗ- ਗੱਲ ਦੱਸ ਗੱਲ।
ਗੱਲ ਮੈਨੂੰ ਆਖਿਆ ਮੈਂ ਤੂੰ ਉਹ ਕੁੜੀ ਦਾ ਰਿਸ਼ਤਾ ਲੈ ਲਾ, ਕੁੜੀ ਆ ਉਹ ਸਿਆਣੀ ਹੈ, ਇੱਕ ਨੰਬਰ ਕੁੜੀ ਆ ਵਿਚਾਰੀ ਹਨਾ, ਘਰ ਪਰਿਵਾਰ ਇੱਜ਼ਤਦਾਰ ਹੈਗਾ, ਮੈਂ ਤੂੰ ਉਹ ਕੁੜੀ ਦਾ ਲੈ ਲਾ।
ਹਾਂ ਹਾਂ ਹਾਂ,
ਕਹਿੰਦਾ ਬਈ ਐਂ ਕਰਕੇ, ਕਹਿੰਦਾ ਮੇਰੇ ਵਾਲੀ ਬੀਬੀ ਕਹਿੰਦੇ ਵੀ ਗਰੀਬ ਘਰ ਦੀ ਆ ਫਲਾਨਾ।
ਮੈਂ ਲਾਲੀ ਨਾਲੀ ਜਿਹੜੀ ਤਾਈ ਹੈ ਕੈਲੋ, ਕੈਲੋ ਕਿ ਪਾਲੋ, ਪਾਲੋ ਪਾਲੋ ਹੈ, ਉਹ ਬਾਈ ਭਾਨੀ ਮਾਰੂ ਇੱਕ ਨੰਬਰ ਚ ਆ।
ਹਾਂ, ਪਾਲੋ
ਇਹਦਾ ਰਿਸ਼ਤਾ ਕਿਵੇਂ ਹੋਣ ਦੇ ਤੂੰ ਯਾਰ ਹੋਰ ਦਾ ਉਹ ਵੀ ਇਹ ਤਾਂ ਕ-
ਜ਼ਮੀਨ ਜ਼ਮੀਨ ਰੱਖਣ ਨੂੰ ਪੈ ਨਾ ਕੀ
ਹੁਣ ਸੁਣ, ਅਗਲਾ ਕਹੂਗਾ ਤਲਾਕ ਹੋਇਆ, ਕਿਸ ਨੇ ਥੋੜੀ ਕਹਿਣਾ ਵੀ ਫੌਜੀ ਆ ਗਿਆ ਵਾਪਸ, ਅਗਲਾ ਤਾਂ ਤਲਾਕ ਹੀ ਕਹੂ ਵੀ।
ਤਲਾਕ ਤਲਾਕ
ਐ ਨਹੀਂ ਪਤਾ ਨਾਲ ਐ ਵੀ ਕਹਿੰਦੇ ਵੀ ਦੋ ਜਵਾਕ ਵੀ ਕਰਤੇ ਸੀਗੇ।
ਦੋ ਜਵਾਕ।
ਹਾਂ, ਹੁਣ ਮੈਂ ਇਹਨੂੰ ਆਖਿਆ, ਮੈਂ ਤੂੰ ਉਹਦਾ ਰਿਸ਼ਤਾ ਲੈ ਲੈ, ਸੌਖਾ ਰਹੇ ਖਰਚਾ, ਕਿਤੇ ਦੰਦ ਬੱਤੀ ਦੇ ਬੱਤੀ ਬਾਹਰੇ ਨਾ ਆਉਣਾ, ਇਹ ਜੇ ਨਾ ਕਰ।
ਹਾਂ, ਓਕੇ। ਆਹ
ਮੈਂ ਉਹਨੂੰ ਆਖਿਆ, ਮੈਂ ਉਹਦਾ ਰਿਸ਼ਤਾ ਲੈ ਲੈ ਜੋ ਸੌਖਾ ਰਹੇਗਾ ਬਾ। ਫਿਰ ਉਹਨੇ ਮੰਨ ਲਈ ਗੱਲ ਆਪਣੀ।
ਬਲ ਨਹੀਂ ਤਾਂ ਫਿਰ ਤਾਂ ਕੋਕੇ ਲਾ ਦੇ ਲਾ ਦੇ ਕੋ ਫਿਰ ਪਾਰਟੀ ਬਲਾ ਪ੍ਰਗਟੀ ਨੂੰ
ਐ ਕੋਕੇ ਕੋਕੇ ਲਾਉਣੇ ਆਏ ਆ। ਹੈਂ ਕਰਦੇ ਆਪਾਂ, ਪਰ ਪਰ ਗੱਡੀ ਕਰਦੇ, ਖੜ ਜਾ, ਬੈਕ ਗੇਅਰ ਪੈ ਗਿਆ। ਓਏ ਓਏ ਬਿੱਲੇ ਬਿੱਲੇ।
ਮੈਂ ਯਾਰ ਠੀਕ ਆ ਮੰਨਦੇ।
ਕੀ ਹੋ ਗਿਆ?
ਖੁਸ਼ ਨਹੀਂ ਹੋਇਆ, ਉਹੀ ਬਸ ਦਿਲ ਜਿਹਾ ਡਰੀ ਜਾਂਦਾ ਗਾ।
ਕਿਉਂ, ਕਿਹੜੀ ਗੱਲੋਂ ਦਿਲ ਡਰੀ ਜਾਂਦਾ?
ਤੁਸੀਂ ਕਹਿੰਦੇ ਸੀ ਨਾ ਵੀ ਮੈਂ ਮੰਮੀ ਨਾਲ ਗੱਲ ਕਰੂੰਗਾ, ਫਿਰ ਤੁਸੀਂ ਗੱਲ ਕਰ ਲਈ?
ਹਾਂ। ਲੈ, ਮੰਮੀ ਤਾਂ ਮੰਨੀ ਨਹੀਂ, ਉਹਨੂੰ ਤਾਂ ਜਵਾਬ ਦੇਤਾ।
ਹੈਂ,
ਹੋਰ ਉਹ ਮਜ਼ਾਕ ਕਰਦਾ ਹੈਗਾ, ਮੰਮੀ ਨੇ ਤਾਂ ਹਾਂ ਕਰਤੀ, ਕਹਿੰਦੀ ਤੂੰ ਜਾ ਕੇ ਕਰ ਲੈ, ਕਹਿੰਦੀ ਕੁੜੀ ਨਾਲ ਗੱਲ।
ਸੱਚੀ ਹੋਈ?
ਤੇ ਹੋਰ ਹੁਣ ਓਏ ਸੱਚੀ ਸਹੁੰ ਲੱਗੇ ਮੰਮੀ ਨੂੰ ਤਾਂ ਜਦੋਂ ਮੈਂ ਤੇਰੇ ਬਾਰੇ ਦੱਸਿਆ ਕਿ ਰਾਤ ਮੰਮੀ ਐਂ ਜੇ ਕਰਦੀ ਸੀਗੀ, ਕਹਿੰਦੀ ਵੀ ਕਿਵੇਂ ਕੁਛ, ਮੈਂ ਫਿਰ ਸਾਰਾ ਕੁਛ ਉਹਨੂੰ ਦੱਸ ਹੀ ਦਿੱਤਾ।
ਸਹੁੰ ਖਾਓ ਮੇਰੀ। ਹਾਏ,
ਮੈਂ ਕਿਹਾ ਮੇਰੇ ਨਾਲ ਪੜ੍ਹਦੀ ਹੈ ਕੁੜੀ, ਮੈਂ ਕਿਹਾ ਊਂ ਤਾਂ ਥੋੜੀ ਜਿਹੀ ਭੈੜੀ ਹੈਗੀ, ਆਕੜ ਵਾਲੀ ਤਾਂ ਥੋੜੀ ਜਿਹੀ ਜ਼ਿਆਦੇ ਹੈ। ਲੈ, ਮਜ਼ਾਕ ਵੀ ਨਹੀਂ ਕਰਦੀ ਹਨਾ।
ਤੁਹਾਨੂੰ ਪਤਾ ਹੀ ਆ, ਪਰ ਇੱਕ ਗੱਲ ਦੀ ਮੈਂ ਤੁਹਾਨੂੰ ਗਰੰਟੀ ਦਿੰਨੀ ਆ, ਮੈਂ ਕਦੇ ਮੰਮੀ ਦੀ ਰਿਸਪੈਕਟ ਕਰਨੋਂ ਨਹੀਂ ਉਹ ਕਰੂੰਗੀ।
ਹੂੰ
ਮੈਂ ਉਹਨਾਂ ਦੀ ਪਹਿਲੇ ਨੰਬਰ ਤੇ ਸੁਣੂੰਗੀ, ਜਿਹੜਾ ਕੁਝ ਕਹਿਣਗੇ, ਜਿੱਥੇ ਖੜਾਉਣਗੇ ਉੱਥੇ ਖੜੂੰਗੀ, ਜਿੱਥੇ ਕਹਿਣਗੇ ਨਹੀਂ ਜਾਣਾ ਉੱਥੋਂ ਰੋਕੂੰਗੀ। ਉਹਨਾਂ ਨੂੰ ਪੂਰਾ ਆਪਣੀ ਮਾਂ ਨਾਲੋਂ ਵੀ ਵੱਧ ਰੱਖੂੰਗੀ।
ਤੇ ਹੋਰ ਮਾਤਾ ਨੂੰ ਕੀ ਚਾਹੀਦਾ? ਆਹੀ ਕੁਛ ਤਾਂ ਚਾਹੀਦਾ ਨਾ, ਵੀ ਉਹਦੀ ਇੱਜ਼ਤ ਕਰਨ ਵਾਲੀ ਚਾਹੀਦੀ ਹੈ।
ਦਾਜ ਦਹੇਜ ਭਾਵੇਂ ਮੈਂ ਪੂਰਾ ਨਾ ਲੈ ਕੇ ਆ ਸਕਾਂ, ਪਰ ਦਿਲ ਤੋਂ ਇੱਜ਼ਤ ਪੂਰੀ ਹੈਗੀ ਸਾਰਿਆਂ ਲਈ। ਕੰਮ ਕਾਰ ਨਹੀਂ ਕਦੇ ਮੈਂ ਉਹਨਾਂ ਨੂੰ ਕਦੇ ਵੀ ਬੈਠਿਆਂ ਨੂੰ ਉਠਾਉਂਦੀ ਹੈਗੀ ਵੀ ਤੁਸੀਂ ਕਰੋ ਉੱਠ ਕੇ। ਤੁਸੀਂ ਮੈਨੂੰ ਮਿਲ ਜਾਓਗੇ, ਮੈਨੂੰ ਆਹੀ ਬਹੁਤ ਆ।
ਤੂੰ ਮੈਨੂੰ ਐਂ ਦੱਸ, ਦਾਜ ਦਹੇਜ ਨੇ ਕਿਤੇ ਨਾਲ ਜਾਣਾ ਹੈਗਾ ਕਿ ਉਹਨੇ ਆਪਣੇ ਆਪ ਕੰਮ ਕਰ ਦੇਣਾ ਹੈਗਾ?
ਨਹੀਂ ਨਹੀਂ, ਉਹ ਗੱਲ ਨਹੀਂ ਕਰਦੀ ਮੈਂ ਕਿਹਾ ਕਈ ਵਾਰੀ ਹੁੰਦਾ ਨਾ ਬੰਦੇ ਨੂੰ।
ਫੇਰ ਉਹ ਨਹੀਂ, ਆਪਣੇ ਘਰੇ ਬਾਕੀ ਸਿਰੇ ਕਿਸੇ ਚੀਜ਼ ਦੀ ਘਾਟ ਨਹੀਂ ਹੈਗੀ, ਹਰੇਕ ਚੀਜ਼ ਆਪਣੇ ਦੋ ਦੋ ਨੇ, ਇੱਕ ਦੀ ਛੱਡ।
ਚਲੋ ਆ ਤਾਂ ਵਧੀਆ ਗਾ ਪਰਮਾਤਮਾ ਦਾ ਹਨਾ, ਮੰਮੀ ਮੰਨ ਗਏ। ਨਹੀਂ ਮੇਰੇ ਤਾਂ ਮਨ 'ਚ ਇੰਨਾ ਡਰ ਜਿਹਾ ਸੀਗਾ, ਐ ਹੋਈ ਜਾਂਦਾ ਸੀ ਪਤਾ ਨਹੀਂ ਮੰਨਣਗੇ ਪਤਾ ਨਹੀਂ ਨਹੀਂ ਮੰਨਣਗੇ।
ਉਹ ਲੈ, ਜੇ ਮੇਰੀ ਨਾ ਮੰਨੂ ਮਾਤਾ, ਹੋਰ ਮੰਨੂਗੀ ਕਿਹਦੀ? ਕੱਲਾ ਕੱਲਾ ਤਾਂ ਪੁੱਤ ਹੈ ਮਾਤਾ ਦਾ।
ਚਲੋ ਕੋਈ ਗੱਲ ਨਹੀਂ, ਮੈਨੂੰ ਬਹੁਤ ਖੁਸ਼ੀ ਹੋਈ। ਪਹਿਲਾਂ ਤਾਂ ਨਾ ਤੁਸੀਂ ਮੇਰਾ ਦਿਲ ਹੀ ਤੋੜਤਾ ਵੀ ਮੰਨੇ ਨਹੀਂ ਹੈਗੇ, ਆਹ ਸ਼ੁਕਰ ਆ ਵੀ ਮੰਨ ਗਏ। ਫਿਰ ਹੁਣ ਕੀ, ਕਦੋਂ ਕਰੀਏ ਤਿਆਰੀਆਂ ਵਿਆਹ ਦੀਆਂ?
ਤੂੰ ਦੱਸ, ਤੂੰ ਆਪਣੀ ਤਿਆਰੀ ਖਿੱਚ, ਮੇਰੀ ਤਾਂ ਤਿਆਰੀ ਹੈ।
ਬਸ ਠੀਕ ਆ, ਜਦੋਂ ਤੁਸੀਂ ਕਹੋਗੇ ਗੱਲ ਕਰਕੇ ਮੈਨੂੰ ਦੱਸ ਦਿਓ, ਫਿਰ ਮੈਂ ਘਰੇ ਗੱਲ ਕਰ ਲੂੰ।
ਬਸ ਠੀਕ ਹੈ, ਘਰੇ ਦੱਸਣਾ ਕੀ ਹੈ, ਮੈਂ ਤੈਨੂੰ ਹਾਂ ਕਰਤੀ, ਤੂੰ ਘਰੇ ਗੱਲ ਕਰ ਆਪਣੇ ਤੇ ਆਪਾਂ ਛੇਤੀ ਪ੍ਰੋਗਰਾਮ ਕਰ ਲੈਨੇ ਵਿਆਹ ਦਾ।
ਨਹੀਂ, ਮੇਰੇ ਘਰ ਦੇ ਤਾਂ ਮੰਨ ਹੀ ਜਾਣਗੇ, ਉਹਨਾਂ ਨੂੰ ਤਾਂ ਕੋਈ ਉਹ ਨਹੀਂ ਹੈਗਾ। ਬਾਕੀ ਤੁਸੀਂ ਠੀਕ ਹੋ, ਵਧੀਆ ਘਰੋਂ ਕੰਮ ਕਾਰ ਕਰਦੇ ਹੋ, ਮੈਂ ਜਾਣਦੀ ਆਂਗੀ।
ਉਹ ਨਾਲੇ ਬਾਕੀ ਸਿਰੇ ਮਾਤਾ ਨੂੰ ਕਹਿ ਦੀ, ਬਾਹਲੀ ਖੇਚਲ ਕਰਨ ਦੀ ਲੋੜ ਨਹੀਂ ਹੈਗੀ, ਆਪਾਂ ਸਾਦਾ ਪ੍ਰੋਗਰਾਮ ਹੀ ਕਰਾਂਗੇ ਜਮਾ।
ਠੀਕ ਹੈ।
ਠੀਕ ਹੈ, ਕਿਤੇ ਐਵੇਂ ਟੈਨਸ਼ਨ ਲਈ ਜਾਵੇ।
ਨਾ ਨਾ, ਟੈਨਸ਼ਨ ਤਾਂ ਤੁਹਾਨੂੰ ਪਤਾ ਧੀ ਵਾਲਿਆਂ ਨੂੰ ਹੁੰਦੀ ਵੀ ਹੈਗੀ। ਬਾਕੀ ਜਦੋਂ ਉਹਨਾਂ ਨੂੰ ਪਤਾ ਲੱਗ ਗਿਆ ਵੀ ਪਰਿਵਾਰ ਵਧੀਆ ਗਾ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ, ਉਹਨਾਂ ਟੈਨਸ਼ਨ ਵੀ ਦੂਰ ਹੋ ਜੂਗੀ।
ਬਸ ਠੀਕ ਹੈ,
ਹਾਂ, ਫਿਰ ਚੱਲੀਏ, ਮੈਨੂੰ ਤਾਂ ਐ ਹੋ ਜਾਂਦਾ ਮੈਂ ਘਰੇ ਜਾ ਕੇ ਛੇਤੀ ਗੱਲ ਕਰਾਂ।
ਚੱਲ ਚੱਲ ਗਏ, ਮੈਨੂੰ ਤਾਂ ਲੱਗਦਾ ਤੂੰ ਅੱਜ ਹੀ ਵਿਆਹ ਕਰਾ ਲੈਣਾ ਹੈਗਾ।
ਉਹ ਮੇਰਾ ਬੱਸ ਚੱਲੇ ਤਾਂ ਮੈਂ ਐਂ ਚੱਲ ਜਾਂ ਘਰੇ ਨਾਲ।
ਚੱਲ ਹੁਣ।
ਆ ਜਾਓ ਚੱਲੀਏ।
ਕਿਉਂ ਰੀਤ, ਹੁਣ ਤਾਂ ਖੁਸ਼ ਹੈ ਨਾ?
ਹੁਣ ਤਾਂ ਮੈਂ ਬਹੁਤ ਖੁਸ਼ ਹਾਂ, ਮੇਰਾ ਜੀ ਕਰਦਾ ਇੱਥੇ ਨੱਚਣ ਲੱਗ ਜਾਵਾਂ।
ਲੱਗ ਜਾ, ਤੇਰਾ ਆਪਣਾ ਘਰ ਹੈ, ਤੈਨੂੰ ਕਿਹੜਾ ਕੋਈ ਰੋਕਣ ਲੱਗਿਆ।
ਨਹੀਂ ਨਹੀਂ, ਹੁਣ ਹੁਣ ਆਈ ਹਾਂ ਸਹੁਰਿਆਂ ਦੇ ਘਰੇ, ਜੇ ਮੈਂ ਨੱਚਣ ਲੱਗ ਗਈ ਮੰਮੀ ਕੀ ਕਹਿਣਗੇ, ਪਤਾ ਨਹੀਂ ਕੁੜੀ ਦਾ ਦਿਮਾਗ ਖਰਾਬ ਆ।
ਲੈ ਕੁਛ ਨਹੀਂ ਕਹਿਣਾ ਮੰਮੀ ਨੇ, ਨਾਲੇ ਮੰਮੀ ਵੀ ਆਪਣੇ ਵਰਗੇ ਸੁਭਾਅ ਵਾਲੀ ਹੈ, ਪੁਰਾਣੀਆਂ ਬੁੜੀਆਂ ਵਾਲਾ ਸੁਭਾਅ ਨਹੀਂ ਹੈਗਾ ਉਹਦਾ।
ਚਲੋ ਆਹ ਤਾਂ ਵਧੀਆ ਗਾ, ਅੱਜ ਕੱਲ੍ਹ ਦੀਆਂ ਸੱਸਾਂ ਠੀਕ ਨੇ, ਨਹੀਂ ਜਿਹੜੇ ਪਿਛਲੇ ਜ਼ਮਾਨੇ ਦੀਆਂ ਸੱਸਾਂ ਸੀ, ਮੰਮੀ ਉਹਨਾਂ ਦੀਆਂ, ਉਹਦਾ ਬਾਹਲੇ ਓਲਡ ਜ਼ਮਾਨੇ ਦੀਆਂ ਸੀਗੀਆਂ, ਉਹਨਾਂ ਦੀ ਥਿੰਕਿੰਗ ਬਾਹਲੀ ਓਲਡ ਹੁੰਦੀ ਸੀਗੀ।
ਉਹ ਨਾ ਨਾ, ਆਪਣੇ ਘਰ ਦਾ ਤਾਂ ਪਹਿਲਾਂ ਤੋਂ ਮਾਹੌਲ ਹੀ ਨਹੀਂ ਇਹੋ ਜਿਹਾ ਰਿਹਾ, ਸਾਰੇ ਖੁਸ਼ ਦਿਲ ਸੀਗੇ।
ਮੇਰੇ ਮੇਰਾ ਨਾ ਹਾਰਟ ਬੀਟ ਐਂ ਚੱਲੀ ਜਾਂਦੀ ਆ ਫਾਸਟ ਫਾਸਟ, ਮੈਂ ਮੈਨੂੰ ਯਕੀਨ ਜਿਹਾ ਨਹੀਂ ਹੋ ਰਿਹਾ ਵੀ ਅੱਜ ਮੈਂ।
ਕਿਵੇਂ ਯਕੀਨ ਆਊਗਾ ਹੁਣ?
ਨਹੀਂ, ਯਕੀਨ ਤਾਂ ਹੈਗਾ, ਬਸ ਥੋੜ੍ਹਾ ਜਿਹਾ ਨਾ ਔਖਾ, ਹੌਲੀ ਹੌਲੀ ਯਕੀਨ ਆਊਗਾ, ਹਾਲੇ ਤਾਂ ਮੈਨੂੰ ਸੁਪਨਾ ਹੀ ਲੱਗ ਰਿਹਾ ਗਾ।
ਸੁਪਨਾ ਤਾਂ ਤੈਨੂੰ ਲੱਗਣਾ ਹੀ ਹੈ, ਪਹਿਲਾਂ ਇੰਨੇ ਵਾਰੀ ਮਿੰਨਤਾਂ ਜੋ ਕਰਵਾਈਆਂ ਤੇਰੀਆਂ।
ਹੂੰ, ਕੋਈ ਨਾ, ਹੁਣ ਗਿਣ ਗਿਣ ਬਦਲੇ ਲਊਂਗਾ।
ਕੋਈ ਨਾ, ਹੁਣ ਤੂੰ ਮੇਰੇ ਬਦਲੇ ਲੈਣ ਤੇ ਹੀ ਹੈ ਇੱਥੇ।
ਹੁਣ ਗਿਣ ਗਿਣ ਬਦਲੇ ਪੂਰੇ ਲਊਂ, ਕਿਉਂਕਿ ਹੁਣ ਕਿਹੜਾ ਤੁਸੀਂ ਮੈਨੂੰ ਕਿਤੇ ਭੇਜ ਸਕਦੇ ਹੋ, ਰਹਿਣਾ ਤਾਂ ਮੈਂ ਉਰੇ ਹੀ ਆ।
ਕੋਈ ਨਾ, ਪੇਕੀ ਭੇਜ ਦਿਆ ਕਰੂੰਗਾ, ਹੋਰ ਕਿੱਥੇ ਭੇਜਣਾ।
ਹਾਂ, ਪਹਿਲੇ ਤਾਂ ਨਹੀਂ ਮੈਨੂੰ ਪੇਕੇ ਭੇਜਣ ਦੀਆਂ ਗੱਲਾਂ ਕਰ ਲਓ ਤੁਸੀਂ।
ਉਹ ਨਾ ਨਾ, ਮੈਂ ਤਾਂ ਮਜ਼ਾਕ ਕਰਦਾ ਤੇਰੇ ਨਾਲ।
ਵੈਸੇ ਤੁਸੀਂ ਖੁਸ਼ ਹੋ?
ਮੈਂ ਤਾਂ ਬਹੁਤ ਜ਼ਿਆਦਾ ਖੁਸ਼ ਹਾਂ, ਮੈਂ ਤਾਂ ਖੁਸ਼ ਉਸੇ ਦਿਨ ਹੀ ਹੋ ਗਿਆ ਸੀਗਾ ਜਿਹੜੇ ਦਿਨ ਤੂੰ ਸਾਰਾ ਕੁਛ ਮੇਰੇ ਸਾਹਮਣੇ ਰੱਖਤਾ ਸੀਗਾ। ਯਕੀਨ ਤਾਂ ਮੈਨੂੰ ਤੇਰੇ ਤੇ ਉਸੇ ਦਿਨ ਹੀ ਹੋ ਗਿਆ ਸੀਗਾ।
ਮੇਰੇ ਕੋਈ ਨਾ ਇਹੋ ਜਿਹੀ ਉਹ ਨਹੀਂ ਸੀਗੀ ਮਨ ਦੇ ਵਿੱਚ, ਮੈਨੂੰ ਤਾਂ ਇਹ ਸੀਗਾ ਕਿ ਤੁਹਾਡੇ ਨਾਲ ਕੁਛ ਗਲਤ ਨਾ ਹੋ ਜਾਵੇ। ਮੈਂ ਇਹ ਨਹੀਂ ਸੀ ਸੋਚਿਆ ਹੈਗਾ ਕਿ ਰੱਬ ਤੁਹਾਨੂੰ ਮੇਰੀ ਝੋਲੀ 'ਚ ਹੀ ਪਾ ਦੂਗਾ। ਪਰ ਚਲੋ।
ਸ਼ਾਇਦ ਉਹ ਕੁੜੀ ਵੀ ਮੇਰੀ ਕਿਸਮਤ 'ਚ ਤਾਂ ਹੀ ਆਈ ਸੀ ਕਿ ਜਿਹਦੀ ਵਜ੍ਹਾ ਕਾਰਨ ਤੈਨੂੰ ਮੇਰੀ ਜ਼ਿੰਦਗੀ 'ਚ ਵਾਪਸ ਲਿਆਂਦਾ ਜਾ ਸਕੇ, ਹਨਾ।
ਹੂੰ, ਤੁਹਾਨੂੰ ਮੇਰੇ ਪਿਆਰ ਦਾ ਅਹਿਸਾਸ ਹੋ ਗਿਆ।
ਕਈ ਵਾਰੀ ਕਹਿੰਦੇ ਹੁੰਦੇ ਆ ਨਾ ਵੀ ਗਲਤ ਫੈਸਲਾ ਜਿਹੜਾ ਲਿਆ ਹੁੰਦਾ ਉਹ ਦਸ ਸਹੀ ਫੈਸਲੇ ਕਰਵਾ ਜਾਂਦਾ ਹੁੰਦਾ ਇੱਕ ਗਲਤ ਫੈਸਲੇ, ਤੇ ਆਪਣੀ ਜ਼ਿੰਦਗੀ 'ਚ ਸ਼ਾਇਦ ਉਹੀ ਹੋਇਆ ਹੈਗਾ।
ਚਲੋ ਚਲੋ ਕੋਈ ਨਾ, ਪਰਮਾਤਮਾ ਨੇ ਉਹਦੇ ਨਾਲ ਵੀ ਸਹੀ ਕੀਤਾ ਗਾ ਜਿਹੜਾ ਉਹ ਆ ਗਿਆ ਵਿਚਾਰਾ ਮੁੜ ਕੇ।
ਹੂੰ,
ਉਹ ਵੀ ਖੁਸ਼ ਰਹਿਣ ਅਤੇ ਆਪਾਂ ਵੀ ਖੁਸ਼ ਰਹੀਏ, ਹੈ ਨਾ। ਤੁਸੀਂ ਐਂ ਕਰੋ, ਆਹ ਪੱਗ ਪੁੱਗ ਉਤਾਰ ਦਿਓ ਹੁਣ, ਚੇਂਜ ਕਰ ਲਓ ਅਤੇ ਫਿਰ ਰੋਟੀ ਰੂਟੀ ਦਾ ਦੇਖਦੇ ਆਂਗੇ, ਠੀਕ ਆ।
ਠੀਕ ਹੈ।
ਨਾ ਭੈਣੇ, ਆ ਕੀ ਕੀਤਾ ਤੈਨੇ? ਤੂੰ ਇੱਕ ਵਾਰੀ ਦੱਸਿਆ ਵੀ ਨਹੀਂ ਵੀ ਮੈਨੂੰ ਐਡੇ ਗਰੀਬ ਘਰ ਦੀ ਕੁੜੀ ਨਾਲ ਵੀ ਰਿਸ਼ਤਾ ਕਰਤਾ ਉਹਦਾ।
ਵੀਰੇ, ਹੁਣ ਤੁਹਾਨੂੰ ਪਤਾ ਤਾਂ ਹੈਗਾ, ਵਿਆਹ ਤੇ ਵੀ ਤੁਸੀਂ ਆਏ ਸੀ ਨਾ, ਤਾਂ ਤੁਸੀਂ ਉਦੋਂ ਗੱਲ ਕੀਤੀ ਹਨਾ, ਉਦੋਂ ਹੀ ਗੱਲ ਕਰ ਲੈਂਦੇ ਕੋਈ ਮਾੜਾ ਮੋਟਾ। ਮੈਂ
ਨਾ ਤੂੰ ਇੱਕ ਵਾਰੀ ਤਾਂ ਗੱਲ ਕਰਦੀ, ਮੇਰੀ ਤਾਂ ਬਰਾਦਰੀ ਨੱਕ ਕੱਟ ਜੂ ਸਾਰੀ ਰਿਸ਼ਤੇਦਾਰੀ 'ਚ।
ਫਿਰ ਜਦ ਤੁਸੀਂ ਪਹਿਲਾਂ ਕਰਾ ਦੇਣਾ ਸੀ, ਜਦੋਂ ਤੁਹਾਨੂੰ ਗੱਲਬਾਤ ਸਾਰੀ ਪਤਾ ਤਾਂ ਲੱਗ ਗਈ ਸੀ ਵੀ ਅਗਲੀ ਦਾ ਘਰ ਵਾਲਾ ਆ ਗਿਆ, ਬਾਗੀ ਉਹ।
ਨਾ ਕਾਹਨੂੰ ਪਤਾ ਲੱਗੀ? ਮੈਨੂੰ ਤਾਂ ਹੁਣ ਪਤਾ ਲੱਗੀ ਹੈ, ਤਾਂ ਹੀ ਤਾਂ ਮੈਂ ਤੇਰੇ ਕੋਲੇ ਆਇਆ ਵੀ ਤੂੰ ਕਰ ਘੱਟੋ ਘੱਟ ਇੱਕ ਵਾਰੀ ਮੇਰੇ ਨਾਲ ਤਾਂ ਗੱਲ ਕਰਦੀ। ਮੈਂ ਆਪਣੇ ਆਪ ਕਿਸੇ ਵਧੀਆ ਰਿਸ਼ਤਾ ਲੈਣ ਦਾ, ਐਡੀ ਗਰੀਬ ਘਰ ਦੀ ਕੁੜੀ ਲੈਣ ਦਾ ਕੀ ਮਤਲਬ ਸੀਗਾ ਤੈਨੂੰ?
ਹੁਣ ਮੈਂ ਕੀ ਕਰ ਸਕਦੀ ਹਾਂ? ਪ੍ਰਗਟ ਕਹਿੰਦਾ ਮੈਂ ਉੱਥੇ ਕਰਾਉਣਾ। ਮੈਂ ਕਿਹਾ ਚੱਲ ਭਾਈ ਠੀਕ ਆ, ਜਿੱਥੇ ਤੂੰ ਰਾਜੀ ਐ ਉੱਥੇ ਤੂੰ ਰਾਜੀ ਸਹੀ।
ਨਾ ਨਿਆਣੇ ਤਾਂ ਜਿੱਦ ਕਰਦੇ ਹੀ ਹੁੰਦੇ ਆ, ਫਿਰ ਆਪਾਂ ਤਾਂ ਸਿਆਣੇ ਆ, ਆਪਾਂ ਤਾਂ ਦੇਖਣਾ, ਆਪਾਂ ਤਾਂ ਰਿਸ਼ਤੇਦਾਰੀ 'ਚ ਜਾਣਾ। ਕੱਲ੍ਹ ਨੂੰ ਤੇਰੀ ਸੇਵਾ ਨਾ ਕਰੇ, ਗੱਲ ਨਾ ਕਰੇ, ਬਾਤ ਨਾ ਕਰੇ, ਫਿਰ ਤੂੰ ਫਿਰ ਮੈਨੂੰ ਕਹੇਂਗੀ ਵੀ ਆਹ ਦੇਖ ਲੈ ਵੀ ਸਾਡੇ ਨਾਲ ਐਂ ਹੋਇਆ।
ਜੇ ਹੁਣ ਮੈਂ ਇਹਦੀ ਨਾ ਮੰਨਦੀ ਗੱਲ ਪ੍ਰਗਟ ਦੀ, ਫਿਰ ਫੇਰ ਇਹਨੇ ਕੱਲ ਨੂੰ ਕਹਿ ਦੇਣਾ ਸੀ ਮੇਰੀ ਮਾਂ ਨੇ ਮੰਨੀ ਨਹੀਂ ਮੇਰੀ, ਮੈਂ ਕੱਲਾ ਕੱਲਾ ਸੀਗਾ, ਮੈਨੂੰ ਕਿਹੜਾ ਕੁਝ ਹੋਰ ਹੈਗਾ ਦੇਖਣ ਨੂੰ।
ਨਾ ਤੇਰੀਆਂ ਸਾਰੀਆਂ ਗੱਲਾਂ ਠੀਕ ਹੈ, ਹੁਣ ਤੂੰ ਮੈਨੂੰ ਦੱਸ, ਜਿਹੜੇ ਮੇਰੇ ਰਿਸ਼ਤੇਦਾਰ ਐਡੇ ਐਡੇ ਵੱਡੇ ਵੱਡੇ, ਐਡੇ ਐਡੇ ਯਾਰ ਦੋਸਤ ਵੱਡੇ ਨੇ, ਉਹਨਾਂ ਨੂੰ ਮੈਂ ਕੀ ਜਵਾਬ ਦਊਂਗਾ? ਕੱਲ੍ਹ ਨੂੰ ਆਇਆਂ ਨੂੰ ਕਿਸੇ ਨੂੰ ਸਤਿ ਸ੍ਰੀ ਅਕਾਲ ਨਾ ਬੁਲਾਈ, ਕੁਛ ਨਾ ਕੀਤਾ, ਫਿਰ ਕੀ ਕਰਾਂਗੇ ਆਪਾਂ? ਮੇਰੇ ਤੇ ਨੱਕ ਵੱਢੀ ਜਾਊ।
ਚੱਲ ਕੋਈ ਨਾ ਵੀਰੇ, ਹੁਣ
ਤੂੰ ਕਿਹੜਾ ਮੇਰਾ ਗੱਲ ਕਰਦੀ, ਮੈਂ ਆਪਣੇ ਆਪ ਵਧੀਆ ਘਰ ਦਾ ਰਿਸ਼ਤਾ ਲੈ ਕੇ ਦਿੰਦਾ ਇਹਨੂੰ।
ਜਦ ਤਾਂ ਸਾਰੀ ਮੂੰਹ ਲੁਕੋ ਕੇ ਬਹਿ ਗਏ ਵੀਰੇ, ਜਦ ਤੱਕ ਕਿਸੇ ਨੇ ਨਹੀਂ ਜਾਤ ਪੁੱਛੀ ਹੈਗੀ, ਨਾ ਵੱਡੀ ਨੇ ਪੁੱਛੀ।
ਨਾ ਮੈਂ ਮੈਂ ਤੇਰੇ ਤੋਂ ਕਦੋਂ ਭੱਜਿਆ ਅੱਜ ਤੱਕ? ਤੂੰ ਮੈਨੂੰ ਦੱਸ ਦੇ ਵੀ ਮੈਂ ਭੱਜਿਆ ਹੋਵਾਂ। ਤੂੰ ਮੈਨੂੰ ਇੱਕ ਵਾਰ ਤਾਂ ਕਹਿੰਦੀ ਵੀ ਆਪਾਂ ਪ੍ਰਗਟ ਦਾ ਰਿਸ਼ਤਾ ਕਰਨਾ।
ਉਦੋਂ ਆ ਕੇ ਗੱਲ ਕਰਨੀ ਸੀਗੀ, ਉਦੋਂ ਤਾਂ ਕਿਸੇ ਨੇ ਗੱਲ ਨਾ ਕੀਤੀ ਵੀ ਚੱਲ ਅਸੀਂ ਕਰਾ ਦਿੰਨੇ ਆਂਗੇ ਰਿਸ਼ਤਾ। ਹੁਣ ਮੈਂ ਕੀ ਕਰਾਂ? ਹੁਣ ਜਵਾਕ ਕਹਿੰਦਾ ਮੈਂ ਚੱਲ ਉਧਰ ਮੈਨੂੰ ਪਸੰਦ ਆਇਆ ਉਹ ਕੁੜੀ, ਮੈਂ ਉਹਦੇ ਨਾਲ ਕਰਾਉਣਾ। ਚੱਲ ਹੁਣ ਤੱਕ ਠੀਕ ਚੱਲੀ ਜਾਂਦਾ ਸਭ ਕੁਝ, ਠੀਕ ਹੈ, ਕੰਮਕਾਰ ਵੀ ਕਰਦੀ ਹੈ ਘਰ ਦਾ ਸਾਰਾ, ਮੇਰਾ ਵੀ ਧਿਆਨ ਰੱਖਦੀ ਹੈ। ਗਾਹਾਂ ਭਾਈ ਕਿਸੇ ਨੇ ਦੇਖਿਆ ਨਹੀਂ ਹੈਗਾ।
ਚਲ ਦੇਖ ਲੈ ਭਾਈ, ਫਿਰ ਹੁਣ ਤੁਹਾਡੀ ਮਰਜ਼ੀ ਆ, ਕੱਲ੍ਹ ਨੂੰ ਸਾਨੂੰ ਨਾ ਕਿਸੇ ਬਲੇਮ ਲਾਵੀਂ ਕਿ ਲੈ ਭਈ ਐਂ ਹੋ ਗਿਆ, ਉਹ ਹੋ ਗਿਆ।
ਮੈਂ ਤਾਂ ਭਾਈ ਕਹਿੰਦੀ ਹੀ ਨਹੀਂ ਆ ਕੇ, ਬਸ ਮੈਂ ਤਾਂ ਚਾਹੇ ਸੁੱਕੀ ਖਾਵਾਂ ਚਾਹੇ ਮਿੱਸੀ ਖਾਵਾਂ, ਠੀਕ ਹੈ, ਚਾਹੇ ਖੁਸ਼ ਰਹਾਂ ਚਾਹੇ ਦੁਖੀ ਰਹਾਂ, ਮੈਂ ਨਹੀਂ ਤੁਹਾਨੂੰ ਆ ਕੇ ਕਹਿੰਦੀ ਹੈਗੀ।
ਨਾ ਭੈਣੇ, ਚੰਗਾ ਮਨਾ ਚਾਹੇ ਬੁਰਾ ਮਨਾ, ਪਰ ਤੂੰ ਆਹ ਕੰਮ ਬਹੁਤ ਮਾੜਾ ਕੀਤਾ। ਅੱਜ ਤੋਂ ਤੇਰਾ ਸਾਡਾ ਰਿਸ਼ਤਾ ਖਤਮ। ਤੂੰ ਆਣਾ ਆ ਜੀ, ਪਰ ਉਹਨੂੰ ਲੈ ਕੇ ਸਾਡੇ ਘਰੇ ਨਾ ਆਵੀਂ। ਮੈਂ ਚੱਲਿਆ।
ਹੈਂ, ਲੈ ਦੱਸ, ਇਹ ਕੋਈ ਗੱਲ ਹੋਈ? ਮਿੰਟਾਂ 'ਚ ਕਹਿ ਗਿਆ ਬਾਈ ਤਾਂ ਵੀ ਤੇਰਾ ਸਾਡਾ ਰਿਸ਼ਤਾ ਖਤਮ। ਮੈਂ ਵੀ ਮੇਰੇ ਪੁੱਤ ਨਾਲ ਹੀ ਸੋਹਣੀ ਲੱਗਦੀ ਹਾਂ ਉੱਥੇ ਜਾਂਦੀ, ਮੈਂ ਕਿਵੇਂ ਵਗ ਜੂ ਇਕੱਲੀ ਪਿੰਡ? ਹਾਂ, ਜੇ ਅਕਲ ਮੂੰਹੀ ਨਾ ਨਾ ਆਉਂਦੀ, ਨਾ ਪ੍ਰਗਟ ਨੇ ਜਿੱਦ ਕੀਤੀ ਹੁੰਦੀ, ਤਾਂ ਮੇਰਾ ਭਾਈ ਮੈਨੂੰ ਐਡੀ ਗੱਲ ਕਹਿ ਕੇ ਨਹੀਂ ਜਾਂਦਾ ਸੀ ਵੀ ਮੇਰੇ ਕੋਲੇ ਆਈ ਨਾ। ਹਾਏ ਵੇ ਰੱਬਾ।
ਸਤਿ ਸ਼੍ਰੀ ਅਕਾਲ ਮਾਮਾ ਜੀ।
ਤਾਂ ਸਤਿ ਸ੍ਰੀ ਅਕਾਲ ਹੀ ਆ ਹੁਣ।
ਕੌਣ ਨੇਗੇ?
ਇਹ ਮਾਮਾ ਜੀ ਆਪਣੇ।
ਫਿਰ ਇਹ ਐਂ ਕਾਹਤੋਂ ਗਏ ਨੇਗੇ ਗੁੱਸੇ ਜਿਹੇ ਨਾਲ?
ਉਹ ਇਹਨਾਂ ਦਾ ਸੁਭਾਅ ਹੀ ਇਹੋ ਜਿਹਾ ਹੈਗਾ, ਥੋੜ੍ਹੇ ਗਰਮ ਸੁਭਾਅ ਦੇ ਆ। ਚੱਲ ਤੂੰ ਆ ਜਾ।
ਮੈਂ ਤਾਂ ਮੱਥਾ ਟੇਕਣ ਲੱਗੀ ਸੀ, ਉਹ ਐਂ ਇਗਨੋਰ ਮਾਰ ਕੇ ਲੰਘ ਗਏ।
ਉਹ ਚੱਲ ਕੋਈ ਨਾ, ਉਹਨਾਂ ਤੈਨੂੰ ਦੱਸਿਆ ਤਾਂ ਹੈਗਾ, ਥੋੜ੍ਹੇ ਜਿਹੇ ਗਰਮ ਸੁਭਾਅ ਦੇ ਹੈਗੇ, ਘੱਟ ਹੀ ਮਿਲ ਜੁਲ ਕੇ ਖੁਸ਼ ਹੈਗੇ ਆ। ਆ ਜਾ ਤੂੰ।
ਚਲੋ।
ਜਾਏ ਪੁੱਤ।
ਹਾਂ, ਅਸੀਂ ਤਾਂ ਜਾ ਆਏ ਮਾਤਾ, ਪਰ ਆਹ ਮਾਮਾ
ਮਾਮਾ ਕੀ
ਇੰਨੀ ਛੇਤੀ ਮੁੜ ਗਿਆ?
ਬਸ ਜਾਣਾ ਹੀ ਸੀ ਉਹਨੇ ਵੀ, ਕਦੋਂ ਦਾ ਬੈਠਾ ਸੀ। ਤੂੰ ਐਂ ਕਰ ਰੀਤ,
ਹਾਂਜੀ ਮੰਮੀ।
ਆ ਭਾਂਡੇ ਭੁੰਡੇ ਲੈ ਜਾ, ਨਾਲੇ ਕੱਪੜਾ ਲੀੜਾ ਬਦਲ ਲੈ, ਜੇ ਚਾਹ ਪਾਣੀ ਪੀਣਾ ਭਾਈ ਆਪਦਾ ਬਣਾ ਲਓ।
ਕੋਈ ਨਾ, ਬਣਾਉਣੀ ਆ ਮੰਮੀ। ਤੁਸੀਂ ਨਹੀਂ ਪੀਣੀ ਹੈਗੀ ਚਾਹ?
ਨਹੀਂ ਨਹੀਂ, ਮੈਂ ਨਹੀਂ ਪੀਣੀ ਚਾਹ, ਮੈਂ ਤਾਂ ਪੀ ਕੇ ਹੀ ਹਟੀ ਹਾਂ ਹੁਣ। ਆ ਤੇਰਾ ਮਾਮਾ ਤਾਂ ਗਿਆ ਦੇਖ।
ਚੱਲ ਕੋਈ ਨਾ, ਤੂੰ ਬਣਾ ਲਾ। ਕੀ ਗੱਲ ਹੋ ਗਈ ਮਾਤਾ?
ਮੈਂ ਕੀ ਗੱਲ ਦੱਸਾਂ ਤੈਨੂੰ, ਤੈਨੂੰ ਬਥੇਰਾ ਪਿੱਟੀ ਸੀ ਪਹਿਲਾਂ ਵੀ ਆਪਦਾ ਦੇਖ ਕਰਕੇ ਕਰਾਈ, ਹੁਣ ਇੰਨੀਆਂ ਗੱਲਾਂ ਸੁਣਾ ਕੇ ਗਿਆ ਤੇਰਾ ਮਾਮਾ ਮੈਨੂੰ।
ਗੱਲਾਂ ਸੁਣਾ ਕੇ ਗਿਆ? ਕੀ ਕਹਿੰਦਾ ਸੀ?
ਲੈ ਕਹਿੰਦਾ ਤੁਸੀਂ ਕੁਛ ਦੇਖਦੇ ਕਰਦੇ ਤਾਂ ਸਹੀ, ਕਹਿੰਦਾ ਇੰਨੇ ਗਰੀਬ ਘਰ ਦੀ ਧੀ ਲੈ ਲਈ, ਮੈਂ ਕਰਵਾ ਦਿੰਦਾ ਰਿਸ਼ਤਾ।
ਓਹੋ ਮਾਤਾ, ਉਹੀ ਗੱਲਾਂ ਫਿਰ। ਤੂੰ ਤਾਂ ਮਾਮੇ ਦੀਆਂ ਗੱਲਾਂ ਤੇ ਮਾੜੀਆਂ ਮਾੜੀਆਂ ਗੱਲਾਂ ਤੇ ਗੌਰ ਕਰਨ ਲੱਗ ਗਈ ਇੰਨੇ ਵੀ ਉਹਨੇ ਐ ਕਿਹਾ ਸੀਗਾ। ਤੈਨੂੰ ਨਾਲੇ ਉਹਦੇ ਸੁਭਾਅ ਦਾ ਪਤਾ ਹੈਗਾ, ਉਹ ਤਾਂ ਆਪਦੇ ਆਪ ਨੂੰ ਪਹਿਲਾਂ ਤੋਂ ਹੀ ਐਂ ਦਿਖਾਉਂਦਾ ਵੀ ਮੈਂ ਪਤਾ ਨਹੀਂ ਕੀ ਮਹਾਰਾਜਾ ਪਟਿਆਲਾ ਹੈਗਾ।
ਵੇ ਗਾਹਾਂ ਵੀ ਸੁਣ ਲੈ ਮੈਂ ਕੀ ਕਹਿਨੀ ਆ, ਆਪਦਾ ਹੀ ਘੋੜਾ ਦਵਲ ਰੱਖਿਆ ਹੈਂ।
ਹੂੰ।
ਮੈਨੂੰ ਪਤਾ ਕੀ ਕਹਿ ਕੇ ਗਿਆ ਜਾਂਦਾ ਹੋਇਆ, ਕਹਿੰਦਾ ਮੇਰੇ ਲੈ ਕੇ ਆਉਣ ਦੀ ਉਹਨੂੰ ਕੋਈ ਲੋੜ ਨਹੀਂ। ਦੱਸ ਮੈਨੂੰ ਕਿੰਨੀ ਤਕਲੀਫ ਹੋਈ ਹੈ ਮੈਨੂੰ, ਇਹਦੇ ਕਰਕੇ ਮੇਰੇ ਪੇਕੇ ਵੀ ਟੁੱਟ ਗਏ।
ਉਹ ਹੁਣ ਮਾਤਾ ਤੂੰ ਐਂ ਦੱਸ, ਕੋਈ ਵੱਧ ਘੱਟ ਉਹਨਾਂ ਨੂੰ ਇਹ ਨਹੀਂ ਬੋਲੀ, ਕੋਈ ਮੈਂ ਨਹੀਂ ਬੋਲਿਆ, ਤੇ ਵਿਆਹ ਵੇਲੇ ਬੋਲ ਪੈਂਦੇ ਜਿਹੜਾ ਕੁਝ ਬੋਲਣਾ ਸੀ, ਹੁਣ ਮਗਰੋਂ ਜਲੂਸ ਕਿਉਂ ਕੱਢਦੇ ਨੇ?
ਮੈਂ ਵੀ ਇਹੀ ਕਿਹਾ ਤੀ ਭਾਈ ਉਹਨੂੰ, ਮੈਂ ਕਿਹਾ ਪਹਿਲਾਂ ਕਰ ਲੈਂਦੇ ਜਿਹੜੀ ਗੱਲਬਾਤ ਕਰਨੀ ਸੀ, ਠੀਕ ਹੈ। ਪਤਾ ਨਹੀਂ ਕਿਉਂ ਤੜਕਿਆ ਤੜਕਿਆ ਹੀ ਆਇਆ ਸੀ, ਜਿਵੇਂ ਜਿਵੇਂ ਕਿਸੇ ਨੇ ਚੰਗਾ ਚਾਬੀ ਲਾ ਕੇ ਛੱਡਿਆ ਹੁੰਦਾ ਗਾ, ਉਹ ਤਾਂ ਐਂ ਗੱਲਾਂ ਬੋਲ ਕੇ ਗਿਆ ਮੈਨੂੰ।
ਉਹ ਤੈਨੂੰ ਮਾਮੀ ਵਰਗਿਆਂ ਦਾ ਪਤਾ ਹੈਗਾ, ਉਹ ਥੋੜ੍ਹਾ ਜਿਹਾ ਜ਼ਿਆਦਾ ਹੋਸ਼ੀਆਂ ਨੇ, ਉਹ ਐਂ ਦਿਖਾਉਂਦੀਆਂ ਵੀ ਪਤਾ ਨਹੀਂ ਅਸੀਂ ਕਿੱਡੇ ਕੁ ਘਰੇ ਵਿਆਹੀਆਂ ਹੈਗੀਆਂ। ਅਗਲੇ ਨੂੰ ਜਿਵੇਂ ਅਗਲਾ ਲੁੱਟ ਲੱਗਦਾ, ਅਗਲਾ ਜ਼ਮਾਨ ਹਿਲਾ ਆਉਂਦਾ, ਐਂ ਤਾਂ ਨਹੀਂ ਦੇਖਦਾ ਵੀ ਅਗਲੇ ਦੇ ਘਰ ਵਧੀਆ ਖੁਸ਼ੀ ਵਾਲਾ ਦਿਨ ਹੈਗਾ ਵੀ ਅਸੀਂ ਚੰਗਾ ਹੱਸਦੇ ਖੇਡ ਹੱਸਦੇ ਖੇਡਦੇ ਮੂੰਹ ਲੈ ਕੇ ਜਾਈਏ ਉੱਥੇ।
ਕੀ ਕਹਿ ਸਕਦੇ ਆ ਇਹਨਾਂ ਦਾ, ਕਿਹਨੇ ਕਿਹਾ ਕੁਛ ਕਿਹਨੇ ਨਾ ਕਿਹਾ, ਜਾਂ ਇਹਦੇ ਆਪਦੇ ਦਿਮਾਗ 'ਚ ਹੀ ਕੁਛ ਚੱਲੀ ਜਾਂਦਾ।
ਚੱਲਣ ਨੂੰ ਹੁਣ ਮਾਤਾ ਉਹਨਾਂ ਦੇ ਮਗਰ ਲੱਗ ਕੇ ਮੈਂ ਇਹਨੂੰ ਛੱਡਣ ਤਾਂ ਲੱਗਿਆ ਨਹੀਂ ਗਾ ਵੀ ਜੇ ਉਹਨੂੰ ਐਂ ਕਹਿ ਦੂਗਾ ਵੀ ਤੂੰ ਛੱਡ ਦੇ।
ਬੇ ਪੁੱਤ ਮੈਂ ਤੈਨੂੰ ਕਦੋਂ ਕਹਿੰਦੀ ਆ ਛੱਡ ਦੇ।
ਬਸ ਫਿਰ ਤੂੰ ਮਾਮੇ ਨੂੰ ਉਦੋਂ ਹੀ ਤੋੜ ਕੇ ਜਵਾਬ ਦੇਣਾ ਸੀਗਾ ਜਿਹੋ ਜਿਹੀ ਉਹਨੇ ਗੱਲ ਕਰੀ ਸੀਗੀ। ਕਿਉਂ ਸੁਣਨੀ ਸੀ ਤੂੰ ਵੀ ਬਿਨਾਂ ਗੱਲ ਤੋਂ ਐਵੇਂ? ਆਪਣੇ ਕੀ ਘਰੇ ਕੋ ਸਿੱਟ ਕੇ ਜਾਂਦੇ ਨੇ ਉਹ।
ਕੀ ਕਹਾਂ ਹੁਣ, ਕੀ ਨਾ ਕਹਾਂ ਮੈਂ। ਨਾ ਤਾਂ ਮੈਂ ਤੈਨੂੰ ਕਹਿ ਸਕਦੀ ਹਾਂ, ਉਹਨੂੰ ਵੀ ਕਿਹਾ ਤੀ ਨਾ ਉਹਨੇ ਮੇਰੀ ਸੁਣੀ। ਮੈਂ ਤਾਂ ਵਿੱਚ ਵਿਚਾਲੇ ਆਂ ਭਾਈ, ਜਿਹੜਾ ਮਰਜ਼ੀ ਆਉਂਦਾ ਮੈਨੂੰ ਕਹਿ ਕੇ ਤੁਰ ਜਾਂਦਾ। ਤੂੰ ਐ ਤੂੰ ਮੈਨੂੰ ਕਹਿ ਤਾ, ਮੈਂ ਤਾਂ ਆਪਦੀ ਮਰਜ਼ੀ ਨਾਲ ਕਰਾਉਂਗਾ ਸਾਰਾ ਕੁਛ। ਤੈਨੂੰ ਮੈਂ ਕਿਹਾ ਤੀ ਵੀ ਵਧੀਆ ਕੁੜੀ ਦੇਖ ਲਾਂਗੇ ਆਪਾਂ, ਮੈਂ ਪੇਕਿਆਂ ਕਣੀਓ ਤਾਂ ਨਾ ਟੁੱਟਦੀ।
ਨਾ ਮਾਤਾ, ਵਧੀਆ ਨੂੰ ਉਹਦੇ ਚ ਘਾਟ ਕੀ ਹੈ? ਸਾਰਾ ਘਰ ਦਾ ਕੰਮ ਧੰਦਾ ਕਰਦੀ ਹੈ, ਵਧੀਆ ਆਏਗਾ, ਇਹਦੀ ਇੱਜ਼ਤ ਕਰਦੀ ਹੈ, ਹੋਰ ਇਹ ਤੋਂ ਵੱਧ ਕੀ ਚਾਹੀਦਾ ਹੈਗਾ ਭਲਾ?
ਕਹਿੰਦਾ ਜਿਹੜੀ ਕੁੜੀ ਦਾ ਰਿਸ਼ਤਾ ਮੈਂ ਕਰਾਉਂਦਾ ਸੀ ਉਹਨੂੰ ਕੀ ਹੋਇਆ ਤੀ? ਮਹਾ ਉਹ ਤਾਂ ਪੁੱਠੀ ਕਾਲੀ ਤਵੇ ਵਰਗੀ ਪਈ ਸੀ ਹੈਂ।
ਉਹ ਬਾਕੀ ਸਿਰੇ ਮਨ ਮਿਲੇ ਦੀ ਗੱਲ ਹੁੰਦੀ ਹੈ, ਜਣੇ ਖਣੇ ਨਾਲ ਤਾਂ ਜਾ ਕੇ ਮਨ ਮਿਲਾਇਆ ਵੀ ਨਹੀਂ ਜਾਂਦਾ। ਇਹ ਕੁੜੀ ਪਹਿਲਾਂ ਤੋਂ ਮੇਰੇ ਨਾਲ ਪੜ੍ਹੀ ਲਿਖੀ ਹੈਗੀ, ਵਧੀਆ ਜਾਣਦਾ ਸੀ ਇਹਨੂੰ ਮੈਂ, ਤਾਂ ਕਰਕੇ ਉਹਦੇ ਨਾਲ ਕਰਾ ਲਿਆ। ਹੁਣ ਐ ਥੋੜੀ ਹੈ ਵੀ ਜਿਹਦੇ ਨਾਲ ਕਹਿਤਾ ਤੇ ਚੱਕ ਕੇ ਮੂੰਹ ਕਰਾ ਲਿਆ ਵਿਆਹ। ਨਾਲੇ ਐਵੇਂ ਨਾ ਤੂੰ ਉਹਨਾਂ ਦੀਆਂ ਗੱਲਾਂ ਤੇ ਬਾਹਲੀ ਗੌਰ ਕਰਿਆ ਕਰ। ਉਹਦਾ ਤਾਂ ਮੈਂ ਊਂ ਵੀ ਲੱਗਦਾ ਮੈਨੂੰ ਹਿਸਾਬ ਕਿਤਾਬ ਵੀ ਉਹਦੇ ਬੰਦਿਆਂ ਵਾਲੇ ਕੰਮ ਤਾਂ ਉਹਨਾਂ ਦੇ ਹੈ ਹੀ ਨਹੀਂ। ਉਹਨਾਂ ਨੂੰ ਤਾਂ ਇਕੱਲਾ ਪੈਸੇ ਦਾ ਗੁਮਾਨ ਹੈਗਾ ਵੀ ਪੈਸਾ ਪੈਸਾ ਪੈਸਾ, ਸਾਰਾ ਕੁਝ ਪੈਸਾ ਨਹੀਂ ਹੁੰਦਾ, ਰਿਸ਼ਤੇ ਨਾਤੇ ਵੀ ਕੋਈ ਚੀਜ਼ ਹੁੰਦੇ ਆ।
ਵੀ ਬੱਸ ਕਰ ਪੁੱਤ, ਨਾ ਮੈਂ ਉਹਦੇ ਬਾਰੇ ਕੁਝ ਸੁਣ ਸਕਾਂ, ਨਾ ਮੈਂ ਤੇਰੇ ਬਾਰੇ ਕੁਝ ਸੁਣ ਸਕਾਂ। ਜੇ ਮੈਂ ਇਹਨੂੰ ਵਿਆਹ ਕੇ ਲਿਆਈ ਤੇਰੇ ਮਗਰ ਲੱਗ ਕੇ, ਤਾਂ ਮੈਂ ਅੱਜ ਉਹ ਤੋਂ ਸੁਣੀ ਆ, ਠੀਕ ਹੈ ਨਾ? ਆਹ ਹੁਣ ਤੂੰ ਵੀ ਮੈਨੂੰ ਸੁਣਾਈ ਜਾਂਦਾ, ਤੇਰੀਆਂ ਤਾਂ ਮੈਂ ਮਨ ਦੀਆਂ ਰੀਝਾਂ ਪੂਰੀਆਂ ਕੀਤੀਆਂ ਨੇ।
ਮਾਤਾ, ਮੈਂ ਤੈਨੂੰ ਸੁਣਾਉਂਦਾ ਨਹੀਂ, ਪਰ ਮੈਂ ਤੈਨੂੰ ਸਮਝਾਉਣਾ ਜ਼ਰੂਰ ਹੈ ਵੀ ਉਹ ਗੱਲਾਂ ਤੇ ਗੌਰ ਕਰੀਦੀ ਹੁੰਦੀ ਹੈ ਜਿਨ੍ਹਾਂ ਨਾਲ ਆਪਦਾ ਘਰ ਬਸ ਸਕੇ। ਜਿਨ੍ਹਾਂ ਨਾਲ ਆਪਦੇ ਘਰ ਟੁੱਟਦੇ ਹੁੰਦੇ ਆ, ਉਹਨਾਂ ਗੱਲਾਂ ਤੇ ਗੌਰ ਨਹੀਂ ਕਰੀਦੀ ਹੁੰਦੀ।
ਲੈ ਦੱਸ, ਉਹ ਕਹਿ ਕੇ ਵਗ ਗਿਆ ਪੇਕੇ ਨਾ ਹੀ, ਠੀਕ ਹੈ, ਹੁਣ ਇਹ ਕਹਿੰਦਾ ਗੌਰ ਨਾ ਕਰ। ਮੈਂ ਕਿੱਧਰ ਜਾਵਾਂ? ਇਹਦੇ ਕਣੀ ਦੇਖਾਂ ਕਿ ਉੱਧਰ ਦੇਖਾਂ, ਕੀ ਕਰਾਂ ਕੀ ਨਾ ਕਰਾਂ। ਇਹ ਜਦੀ ਆਈ ਹੈ ਕਾਲੇ ਮੂੰਹ ਵਾਲੀ।
ਹਾਂਜੀ ਦੋਸਤੋ, ਸਾਰਿਆਂ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਹੁਣੇ ਹੁਣੇ ਆਪਣੀ ਵੀਡੀਓ ਦੇਖ ਕੇ ਹਟੇ ਹੋ, ਤੁਹਾਨੂੰ ਕਿਵੇਂ ਦੀ ਲੱਗੀ ਕਮੈਂਟਾਂ ਦੇ ਵਿੱਚ ਆਪਣੀ ਰਾਏ ਜ਼ਰੂਰ ਸਾਂਝੀ ਕਰ ਦਿਓ। ਇੱਕ ਆਪਣੇ ਚੈਨਲ ਤੇ ਆਉਣ ਵਾਲੀ ਵੀਡੀਓ ਨੂੰ ਸਭ ਤੋਂ ਪਹਿਲਾਂ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਬੈਲ ਆਈਕਨ ਔਨ ਕਰ ਲਓ ਤਾਂ ਜੋ ਤੁਹਾਡੇ ਤੱਕ ਵੀਡੀਓ ਦਾ ਨੋਟੀਫਿਕੇਸ਼ਨ ਪਹੁੰਚ ਸਕੇ। ਤੇ ਆਪਣੀ ਕਮੈਂਟਾਂ ਦੇ ਵਿੱਚ ਰਾਏ ਜ਼ਰੂਰ ਸਾਂਝੀ ਕਰਦੇ ਰਿਹਾ ਕਰੋ ਕਿ ਤੁਹਾਨੂੰ ਕਿਹਦਾ ਕਰੈਕਟਰ ਵਧੀਆ ਲੱਗਦਾ, ਕਿਹਦਾ ਨਹੀਂ ਲੱਗਦਾ। ਜੇ ਕੋਈ ਵੀਡੀਓ ਦੇ ਵਿੱਚ ਵਾਧ ਘਾਟ ਹੁੰਦੀ ਹੈ, ਉਹ ਵੀ ਆਪਣੇ ਨਾਲ ਜ਼ਰੂਰ ਸਾਂਝੀ ਕਰ ਦਿਆ ਕਰੋ। ਇੱਕ ਆਪਣੀ ਕਮੈਂਟਾਂ ਦੇ ਵਿੱਚ ਹਾਜ਼ਰੀ ਜ਼ਰੂਰ ਜ਼ਰੂਰ ਲਵਾਇਆ ਕਰੋ ਆ ਕੇ। ਜਦੋਂ ਤੁਸੀਂ ਵੀਡੀਓ ਦੇਖ ਲੈਂਦੇ ਹੋ, ਕਮੈਂਟ ਨਹੀਂ ਕਰਦੇ, ਸਕਿੱਪ ਕਰਕੇ ਚੱਲ ਜਾਂਦੇ ਹੋ, ਤਾਂ ਇੱਕ ਕਮੈਂਟ ਜ਼ਰੂਰ ਕਰ ਦਿਆ ਕਰੋ। ਜੇ ਕਿ ਕਈ ਵਾਰੀ ਕਿਸੇ ਨੂੰ ਕਮੈਂਟ ਪੂਰਾ ਨਹੀਂ ਵੀ ਲਿਖਣਾ ਆਉਂਦਾ, ਤਾਂ ਕੁਛ ਵੀ ਏਕਾ ਦੂਆ ਤੀਆ ਜੋ ਕੁਛ ਵੀ ਤੁਹਾਡੇ ਮਨ ਦੇ ਵਿੱਚ ਆਉਂਦਾ ਹੈਗਾ, ਕੀਬੋਰਡ ਦੇ ਉੱਪਰ ਕੋਈ ਅੱਖਰ ਹੈਗਾ, ਉਹਨੂੰ ਟਾਈਪ ਕਰਕੇ ਛੱਡ ਦਿਆ ਕਰੋ। ਸਾਨੂੰ ਪਤਾ ਲੱਗ ਜਾਇਆ ਕਰੂ ਕਿ ਤੁਸੀਂ ਆਪਣੀ ਵੀਡੀਓ ਨੂੰ ਪੂਰਾ ਵੇਖਿਆ ਹੈਗਾ ਤੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੈ। ਤੇ ਇਦਾਂ ਹੀ ਆਪਣੀ ਵੀਡੀਓ ਨਾਲ ਪਿਆਰ ਬਣਾਈ ਰੱਖਿਓ। ਬਹੁਤ ਸੋਹਣੇ ਸੋਹਣੇ ਅੱਗੇ ਹੋਰ ਪਾਰਟ ਆਉਣੇ ਨੇ। ਕੁਛ ਕਾਰਨਾਂ ਕਰਕੇ ਆਪਾਂ ਪਹਿਲਾਂ ਦੋ ਪਾਰਟ ਪਹਿਲਾਂ ਵਾਲੇ ਪਾਏ ਹੈਗੇ, ਤਾਂ ਅੱਗੇ ਤੋਂ ਨਹੀਂ ਆਉਣਗੇ ਆਪਣੇ। ਕਈ ਵਾਰੀ ਮਜਬੂਰੀ ਦੇ ਵਿੱਚ ਪਾਉਣੇ ਪੈ ਜਾਂਦੇ ਆ, ਨਹੀਂ ਅਦਰਵਾਈਜ਼ ਆਪਾਂ ਹਰ ਵਾਰ ਨਿਊ ਵੀਡੀਓ ਹੀ ਲੈ ਕੇ ਆਉਂਦੇ ਹੁੰਦੇ ਤੁਹਾਡੇ ਵਾਸਤੇ। ਕੋਸ਼ਿਸ਼ ਤਾਂ ਇਹੀ ਹੁੰਦੀ ਹੈ ਕਿ ਵੀਡੀਓ ਸੋਹਣੀ ਤੋਂ ਸੋਹਣੀ ਲੈ ਕੇ ਆਈਏ, ਤਾਂ ਜੋ ਤੁਹਾਡਾ ਵੀ ਦੇਖਣ ਦੇ ਵਿੱਚ ਇੰਟਰਸਟ ਬਣ ਸਕੇ ਅਤੇ ਤੁਹਾਨੂੰ ਚੰਗੀ ਲੱਗੇ। ਨਹੀਂ ਵੇਖਣ ਨੂੰ YouTube ਦੇ ਉੱਪਰ ਹੋਰ ਬਹੁਤ ਕੁਛ ਪਿਆ ਹੁੰਦਾ ਹੈਗਾ, ਪਰ ਆਪਣੀ ਤਾਂ ਸੇਧ ਇਹੀ ਹੁੰਦੀ ਹੈ ਕਿ ਪਰਿਵਾਰਕ ਵੀਡੀਓ ਬਣਾ ਬਣਾਈ ਜਾ ਸਕੇ, ਤਾਂ ਜੋ ਆਪਾਂ ਪਰਿਵਾਰ ਦੇ ਵਿੱਚ ਬੈਠ ਕੇ ਦੇਖ ਵੀ ਸਕੀਏ। ਨਹੀਂ ਗੰਦ ਮੰਦ ਨੂੰ ਪ੍ਰਮੋਟ ਕਰਨ ਵਾਲਾ ਤਾਂ ਬਹੁਤ ਚੈਨਲ ਨੇ, ਪਰ ਆਪਾਂ ਕਦੇ ਇਹ ਇੱਦਾਂ ਦਾ ਕੁਛ ਚੈਨਲ ਦੇ ਉੱਪਰ ਪਾਇਆ ਨਹੀਂ ਗਾ। ਤਾਂ ਆਪਣਾ ਪਿਆਰ ਜ਼ਰੂਰ ਬਣਾਏ ਰੱਖਿਓ ਅਤੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ ਜੀ।